ਲੇਕਿਨ ਪਹਿਲੀ ਵਾਰੀ ਮੈਨੂੰ ਇਹ ਨਿਰਾਸ਼ਤਾ ਹੋਈ ਹੈ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਇੰਨੇ ਨੀਵੇਂ ਪੱਧਰ ਤੇ ਜਾ ਕੇ ਬੋਲ ਰਿਹਾ। ਇੱਕ ਬੜਾ ਵੱਡਾ ਮੁੱਦਾ ਆ ਪੰਜਾਬ ਦੀ ਕਿਸਾਨੀ, ਪਿਛਲੇ ਦੋ ਸਾਲਾਂ ਤੋਂ ਲਗਾਤਾਰ ਹੀ ਸੜਕਾਂ ਤੇ ਆ। ਦਿੱਲੀ ਵਿੱਚ ਤੇਰਾਂ ਮਹੀਨੇ ਬੈਠੇ ਰਹੇ ਆ, ਹੁਣ ਵੀ ਉਹ ਸੜਕਾਂ ਜਾਮ ਕਰਕੇ ਬੈਠੇ ਆ। ਮੋਦੀ ਦੀ ਜ਼ੁਬਾਨ ਚੋਂ ਇੱਕ ਵੀ ਸ਼ਬਦ ਨਹੀਂ ਨਿਕਲਿਆ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਆ, ਇਹਨਾਂ ਬਾਰੇ ਮੇਰਾ ਵਿਚਾਰ ਇਹ ਆ, ਇਹ ਮੰਗਾਂ ਜਾਇਜ਼ ਆ ਕਿ ਨਜਾਇਜ਼ ਆ। ਕਮਾਲ ਦੀ ਗੱਲ ਹੈ, ਕਿਸੇ ਪ੍ਰਧਾਨ ਮੰਤਰੀ ਨੂੰ ਇਸ ਪੱਧਰ ਤੇ ਕਹਿਣਾ ਵੀ ਮੈਂ ਦੇ ਰਿਹਾ, ਮੈਂ ਆਟਾ ਦਾਲ ਸਕੀਮ ਦੇ ਰਿਹਾ, ਮੈਂ ਕਿਸਾਨਾਂ ਨੂੰ ਇਹ ਛੇ ਹਜ਼ਾਰ ਦੇ ਰਿਹਾ। ਇਸ ਪੱਧਰ ਦਾ ਕੋਈ ਬੰਦਾ ਹੋਵੇ, ਉਹ ਕਿਵੇਂ ਕਹਿ ਸਕਦਾ ਵੀ ਪ੍ਰਧਾਨ ਮੰਤਰੀ ਇਹ ਗੱਲ ਕਵੇ? ਰੋਜ਼ ਖੁਦਕੁਸ਼ੀਆਂ ਹੋ ਰਹੀਆਂ ਪੰਜਾਬ 'ਚ, ਲੇਕਿਨ ਮੋਦੀ ਨੇ ਪੰਜਾਬ ਦੇ ਬਾਰੇ, ਕਿਸਾਨੀ ਬਾਰੇ ਇੱਕ ਸ਼ਬਦ ਨਹੀਂ ਕਿਹਾ।
ਕਿਸਾਨ ਅੰਦੋਲਨ 'ਚ ਸਾਢੇ ਸੱਤ ਸੌ ਕਿਸਾਨ ਉਹਨਾਂ ਦੇ ਕਰੀਬ ਉਹਨਾਂ ਦੇ ਉਹ ਉਹਨਾਂ ਉਹ ਮਾਰੇ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ, ਸ਼ਹੀਦ ਹੋ ਜਾਂਦੇ ਆ। ਤੁਹਾਡਾ ਐਮਪੀ ਗੱਡੀ ਚੜਾ ਦਿੰਦਾ ਕਿਸਾਨਾਂ ਦੇ ਉੱਤੇ, ਔਰ ਤੁਸੀਂ ਜਦੋਂ ਭਾਸ਼ਣ ਦੇ ਰਹੇ ਹੋ ਪੰਜਾਬ 'ਚ ਆ ਕੇ, ਤੁਸੀਂ ਗੱਲ ਕਰ ਰਹੇ ਹੋ ਕਿ ਇੱਥੋਂ ਦੇ ਕੁਲਚੇ ਛੋਲੇ ਬੜੇ ਸਵਾਦ ਨੇ, ਇੱਥੋਂ ਦੇ ਪਕੌੜੇ ਬੜੇ ਸਵਾਦ ਨੇ। ਇਹ ਕਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਨੇ?
ਮੈਂ ਵੈਸੇ ਮੋਦੀ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਅਪਮਾਨ ਨਾ ਕਰੋ। ਦੋ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦੇਣਾ ਜ਼ਾਲਮਾਂ ਨੇ, ਤੇ ਉਹਦੇ ਬਾਰੇ ਤੁਸੀਂ ਇਹ ਕਹੋ ਵੀ ਮੈਂ ਵੀਰ ਬਾਲ ਦਿਵਸ ਕਰਕੇ ਉਹਨਾਂ ਮਸ਼ਹੂਰ ਕਰਤਾ। ਮੈਂ ਦਸ ਸਾਲ 'ਚ ਕੀ ਕੀਤਾ, ਗਾਹਾਂ ਮੇਰਾ ਪਲਾਨ ਇਹ ਹੈ, ਇਹ ਕੋਈ ਨਹੀਂ ਕੀਤਾ। ਹਾਂ, ਇਹ ਦੱਸ ਕੇ ਚਲਾ ਗਿਆ ਬਹਿ ਕੇ ਵੀ ਮੈਂ ਬਹੁਤ ਤੁਹਾਡਾ ਵਿਜ਼ਨ ਪੂਰਾ ਕਰੂੰਗਾ, ਮੈਂ ਇੱਥੇ ਪਕੌੜੇ ਖਾਂਦਾ ਰਿਹਾ, ਮੈਂ ਤਾਂ ਇੱਥੇ ਰਾਤਾਂ ਬਹੁਤ ਕੱਟੀਆਂ ਆ। ਲੇਕਿਨ ਬੇਸ਼ਰਮ ਹੋਏ ਉਹ ਕਾਂਗਰਸੀ ਨੇਤਾ ਜਿਹੜੇ ਬੀਜੇਪੀ 'ਚ ਹੁਣੇ ਹੁਣੇ ਗਏ ਆ, ਜਿਨ੍ਹਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਕਾਂਗਰਸਾਂ ਸੱਤਾ 'ਚ ਰਹੀਆਂ, ਉਹ ਨੀਵੀਆਂ ਪਾ ਕੇ, ਘੁੰਗਣੀਆਂ ਪਾ ਕੇ ਮੂੰਹ 'ਚ ਬੈਠੀਆਂ ਰਹੀਆਂ। ਕਦੀ ਕਹਿੰਦਾ ਮੈਨੂੰ ਗੰਗਾ ਮਈਆ ਨੇ ਬੁਲਾਇਆ, ਕਦੀ ਜਿੱਥੇ ਜਾਂਦਾ ਮੈਨੂੰ ਪੰਜਾਬ ਦੀ ਮਿੱਟੀ ਬੜੀ ਪਿਆਰੀ ਆ। ਜੇ ਪਠਾਨਕੋਟ ਜਾਂਦਾ, ਪਠਾਨਕੋਟ ਰਾਤਾਂ ਬੜੀਆਂ ਕੱਟੀਆਂ ਮੈਂ। ਜੇ ਮੈਂ ਉੱਥੇ ਕਦੇ ਜਾਂਦਾ ਬਿਹਾਰ ਵਿੱਚ, ਬਿਹਾਰ ਮੇਰੀ ਜਨਮ ਭੂਮੀ, ਖਰਾ ਕਿਹੜੀ ਭੂਮੀ ਹੈ ਇਹਦੀ। ਅਸਲ 'ਚ ਉਹਦੇ ਮਨ 'ਚ ਇਹ ਆ ਵੀ ਹਰ ਵੇਲੇ ਫਿਰਕਾ ਪ੍ਰਸਤੀ ਦੇ ਆਧਾਰ ਤੇ ਧਾਰਮਿਕ ਮੁੱਦੇ ਤੌਰ ਤੇ ਪੇਸ਼ ਲੋਕਾਂ 'ਚ ਹੋਵੋ ਔਰ ਫਿਰ ਗਾਲਾਂ ਕੱਢੋ ਜਿੰਨੀਆਂ ਕੱਢ ਸਕਦੇ ਹੋ ਮੁਸਲਮਾਨਾਂ ਨੂੰ। ਜਿਹੜੇ ਕੁਇੰਟਲਾਂ ਬੱਧੀ ਨਸ਼ੇ ਉੱਥੇ ਫੜੇ ਗਏ ਆ ਬੰਦਰਗਾਹ ਤੋਂ, ਉਹਦਾ ਜਵਾਬ ਦੇਣਾ ਕੋਈ ਨਸ਼ਾ ਕਿਹਦਾ ਸੀ ਉਹ। ਜਿਵੇਂ ਇੱਕ ਪਿੰਡ ਦੇ ਜਿੱਤਣ ਵਾਸਤੇ ਕੋਈ ਪਿੰਡ ਦਾ ਐਸਾ ਆਦਮੀ ਭਾਸ਼ਣ ਦੇ ਰਿਹਾ ਜਿਹਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਲੋਕਾਂ ਪ੍ਰਤੀ, ਉਹ ਭਾਸ਼ਣ ਦੇ ਰਿਹਾ ਔਰ ਥੱਲੇ ਆਪਣੇ ਕਿਰਾਏ ਦੇ ਬੰਦੇ ਲਿਆ ਕੇ ਕਹੀ ਜਾਵੇ ਮੋਦੀ ਮੋਦੀ। ਜੇ ਕੋਈ ਤੁਹਾਨੂੰ ਸੜਕਾਂ ਤੇ ਮਿਲਾ ਦਿੱਤੀਆਂ ਮੋਦੀ ਨੇ ਦਿੱਤੀਆਂ, ਜੇ ਗੈਸ ਦਿੱਤੀ ਮੋਦੀ ਨੇ ਦਿੱਤੀ, ਖਰਿਆ ਮੋਦੀ ਨੇ ਕੀ ਕੀ ਲੋਕਾਂ ਨੂੰ ਦਿੱਤਾ, ਕੰਮ ਤਾਂ ਕੋਈ ਕੀਤਾ ਨਹੀਂ। ਖਤਰਾ ਨਾ ਹਿੰਦੂਆਂ ਨੂੰ ਆ, ਨਾ ਸਿੱਖਾਂ ਨੂੰ ਆ, ਨਾ ਮੁਸਲਮਾਨਾਂ ਨੂੰ ਆ, ਲੇਕਿਨ ਇਹ ਨਕਲੀ ਖਤਰਾ ਪੇਸ਼ ਕਰਕੇ ਲੋਕਾਂ ਨੂੰ ਅਸਲ ਜਾਂ ਧਰਮ ਦੇ ਨਾਂ ਤੇ ਵੰਡਣਾ ਚਾਹੁੰਦਾ।
ਲੱਗੇ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਜਲੰਧਰ ਸ਼ਹਿਰ ਦੇ ਵਿੱਚ ਆਉਂਦੇ ਨੇ, ਇੱਥੇ ਆ ਕੇ ਆਪਣਾ ਭਾਸ਼ਣ ਦਿੰਦੇ ਨੇ, ਭਾਜਪਾ ਦਾ ਪ੍ਰਚਾਰ ਕਰਦੇ ਨੇ, ਸੁਸ਼ੀਲ ਕੁਮਾਰ ਰਿੰਕੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੁੰਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਦੇ ਵਿੱਚ ਆਉਂਦੇ ਨੇ ਔਰ ਉਸ ਵੇਲੇ ਦਾ ਜਿਹੜਾ ਹਜੂਮ ਹੈ ਉਹ ਅਣਗਿਣਤ ਨਜ਼ਰ ਆਉਂਦਾ। ਪਰ ਉਸ ਹਜੂਮ ਦੇ ਵਿੱਚ ਸੀ ਕੌਣ? ਉਸ ਹਜੂਮ ਦਾ ਹਿੱਸਾ ਕੌਣ ਸੀ? ਕੌਣ ਲੋਕ ਸਨ? ਕੀ ਪੰਜਾਬ ਆ ਕੇ ਉੱਥੇ ਬੈਠਾ ਸੀ? ਕਿ ਸਾਰਾ ਦਾ ਸਾਰਾ ਪੰਜਾਬ ਉੱਥੇ ਨਿਤਰਿਆ ਹੋਇਆ ਸੀ? ਕੀ ਪ੍ਰਧਾਨ ਮੰਤਰੀ ਨੂੰ ਦੇਖਣ ਵਾਸਤੇ ਜਲੰਧਰ ਵਾਸੀ ਉੱਥੇ ਆਏ ਹੋਏ ਸਨ? ਅਸੀਂ ਸਾਰਿਆਂ ਨੇ ਦੇਖਿਆ ਕਿ ਉੱਥੇ ਕੌਣ ਆਇਆ, ਉੱਥੇ ਕੌਣ ਨਹੀਂ ਆਇਆ, ਉੱਥੇ ਕਿੱਥੋਂ ਕਿੱਥੋਂ ਲੋਕ ਆਏ, ਬੱਸਾਂ ਕਿੱਥੋਂ ਕਿੱਥੋਂ ਦੀਆਂ ਆਈਆਂ, ਕਿੱਥੋਂ ਦੂਰ ਦਰਾਡਿਓਂ ਲੋਕ ਉੱਠ ਕੇ ਤੇ ਜਲੰਧਰ ਸ਼ਹਿਰ ਦੇ ਵਿੱਚ ਆਏ। ਪਰ ਉਸ ਭਾਸ਼ਣ ਦਾ, ਉਸ ਪ੍ਰੋਗਰਾਮ ਦਾ ਅਸਰ ਕੀ ਰਿਹਾ ਪੰਜਾਬ ਦੇ ਉੱਤੇ, ਜਲੰਧਰ ਦੇ ਉੱਤੇ ਖਾਸ ਕਰਕੇ, ਉਹ ਜਾਣਨਾ ਬਹੁਤ ਜ਼ਰੂਰੀ ਹੈ। ਅੱਜ ਸਾਡੇ ਨਾਲ ਮੰਗਤ ਰਾਮ ਪਾਸਲਾ ਜੀ ਮੌਜੂਦ ਨੇ, ਲਗਾਤਾਰ ਉਹਨਾਂ ਤੋਂ ਵਿਚਾਰ ਸਾਂਝੇ ਕਰਵਾਉਂਦੇ ਰਹਿੰਦੇ ਆ, ਉਹਨਾਂ ਦੇ ਵਿਚਾਰ ਜਾਣਦੇ ਰਹਿੰਦੇ ਆ, ਲਗਾਤਾਰ ਕੋਸ਼ਿਸ਼ ਕਰਦੇ ਆ ਕਿ ਇਹਨਾਂ ਮਸਲਿਆਂ ਦੇ ਉੱਤੇ ਉਹਨਾਂ ਦਾ ਰੁਝਾਨ ਵੀ ਜਾਣੀਏ, ਵਿਚਾਰ ਜਾਣੀਏ ਔਰ ਇਸ ਉੱਤੇ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਪਾਸਲਾ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਹੀ ਸਾਰੇ ਸਰੋਤਿਆਂ ਦਾ ਧੰਨਵਾਦ।
ਲੰਘੇ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਆਉਂਦੇ ਨੇ, ਆ ਕੇ ਭਾਸ਼ਣ ਦਿੰਦੇ ਨੇ, ਬੜਾ ਕੁਝ ਬੋਲਦੇ ਨੇ। ਖੈਰ ਜੋ ਬੋਲਦੇ ਨੇ ਉਹਦੇ ਬਾਰੇ ਵੀ ਗੱਲ ਕਰਦੇ ਆ। ਤੁਸੀਂ ਸਾਰੀ ਸਪੀਚ ਸੁਣੀ ਹੈ, ਭੂਮਿਕਾ ਬੰਨ ਬੰਨਿਓ ਇੱਕ ਵਾਰ ਕਿ ਕੀ ਕੀ ਤੁਹਾਨੂੰ ਲੱਗਿਆ, ਕਿਵੇਂ ਦੀ ਰਹੀ ਉਹ ਸਪੀਚ?
ਦੇਖੋ, ਮੈਂ ਜ਼ਿੰਦਗੀ ਦੇ ਪੰਜਾਹ ਪਚਵੰਜਾ ਸਾਲ ਦੇ ਰਾਜਸੀ ਜੀਵਨ 'ਚ ਵੱਖ-ਵੱਖ ਪ੍ਰਧਾਨ ਮੰਤਰੀਆਂ ਦੇ ਭਾਸ਼ਣ ਸੁਣੇ ਆ। ਉਹਨਾਂ ਨਾਲ ਸਹਿਮਤੀ ਜਾਂ ਨਾ ਸਹਿਮਤੀ ਹੋਣ ਦਾ ਮਸਲਾ ਨਹੀਂ, ਲੇਕਿਨ ਪਹਿਲੀ ਵਾਰੀ ਮੈਨੂੰ ਇਹ ਨਿਰਾਸ਼ਤਾ ਹੋਈ ਹੈ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਇੰਨੇ ਨੀਵੇਂ ਪੱਧਰ 'ਤੇ ਜਾ ਕੇ ਬੋਲ ਰਿਹਾ, ਜਿਹੜਾ ਤੱਥ ਨਹੀਂ ਹੈ ਕੋਈ ਉਹਨੂੰ ਤੱਥ ਬਣਾ ਕੇ ਪੇਸ਼ ਕਰ ਰਿਹਾ। ਇਹਦੇ ਨਾਲ ਲਾਜ਼ਮੀ ਮੈਨੂੰ ਨਹੀਂ ਇਕੱਲਾ, ਪੰਜਾਬ ਦੇ ਲੋਕਾਂ ਨੂੰ ਵੀ ਇਹਦੇ ਨਾਲ ਬੜੀ ਨਾਰਾਜ਼ਗੀ ਵੀ ਹੋਈ ਹੋਊਗੀ ਔਰ ਬੜਾ ਉਹਨਾਂ ਨੂੰ ਜਿਹੜੀ ਗਲਤਫਹਿਮੀ ਸੀ ਉਹਨਾਂ ਦੇ ਮਨਾਂ 'ਚ ਉਹ ਕਾਫੀ ਦੂਰ ਹੋਏਗੀ। ਉਹ ਪੰਜਾਬ 'ਚ ਆਏ, ਲੋਕਾਂ ਨੂੰ ਆਸ ਸੀ ਵੀ ਜਿਹੜੇ ਪੰਜਾਬ ਦੇ ਵਿੱਚ ਆ ਕੇ ਕੋਈ ਪੰਜਾਬ ਦੇ ਨਾਲ ਸੰਬੰਧਿਤ ਮੁੱਦੇ ਆ ਜਿਨ੍ਹਾਂ ਬਾਰੇ ਪੰਜਾਬ ਦੇ ਲੋਕੀ ਬੜੇ ਪਰੇਸ਼ਾਨ ਆ, ਉਹਨਾਂ ਬਾਰੇ ਕੁਝ ਪ੍ਰਧਾਨ ਮੰਤਰੀ ਕਹਿਣਗੇ। ਇੱਕ ਬੜਾ ਵੱਡਾ ਮੁੱਦਾ ਆ ਪੰਜਾਬ ਦੀ ਕਿਸਾਨੀ, ਪਿਛਲੇ ਦੋ ਸਾਲਾਂ ਤੋਂ ਲਗਾਤਾਰ ਹੀ ਸੜਕਾਂ 'ਤੇ ਆ। ਦਿੱਲੀ ਵਿੱਚ ਤੇਰਾਂ ਮਹੀਨੇ ਬੈਠੇ ਰਹੇ ਆ, ਹੁਣ ਵੀ ਉਹ ਸੜਕਾਂ ਜਾਮ ਕਰਕੇ ਬੈਠੇ ਆ। ਮੋਦੀ ਦੀ ਜ਼ੁਬਾਨ 'ਚੋਂ ਇੱਕ ਵੀ ਸ਼ਬਦ ਨਹੀਂ ਨਿਕਲਿਆ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਆ ਇਹਨਾਂ ਬਾਰੇ ਮੇਰਾ ਵਿਚਾਰ ਇਹ ਆ, ਇਹ ਮੰਗਾਂ ਜਾਇਜ਼ ਆ ਕਿ ਨਜਾਇਜ਼ ਆ। ਇਹ ਕਮਾਲ ਦੀ ਗੱਲ ਆ ਵੀ ਜਿਹੜਾ ਪੰਜਾਬ ਸਾਰੇ ਦੇਸ਼ ਦਾ ਪੇਟ ਪਾਲਦਾ ਕਿਸਾਨ, ਉਹ ਕਿਸਾਨ ਦੇ ਬਾਰੇ ਇੱਦਾਂ ਕਿਹਾ ਜਾਵੇ ਕਿਸਾਨ ਹੈ ਹੀ ਨਹੀਂ ਪੰਜਾਬ 'ਚ ਕੋਈ। ਸਿਰਫ ਉਹਨੇ ਜਿਹੜਾ ਕਿਹਾ ਵੀ ਮੈਂ ਪੈਸੇ ਦਿੰਦਾ ਬਹੁਤ ਕਿਸਾਨਾਂ ਨੂੰ ਕਿਸਾਨ ਨਿਧੀ ਦੇ ਨਾਂ 'ਤੇ, ਉਹ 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 ਇੰਨਾ ਲੱਗਦਾ ਆ ਵੀ ਜਿਵੇਂ ਉਹ ਘਰ ਦੀ ਜਾਇਦਾਦ ਦੇ ਰਿਹਾ।
ਛੇ ਹਜ਼ਾਰ ਰੁਪਏ ਇੱਕ ਸਾਲ ਦਾ।
ਕਮਾਲ ਦੀ ਗੱਲ ਹੈ ਕਿਸੇ ਪ੍ਰਧਾਨ ਮੰਤਰੀ ਨੂੰ ਇਸ ਪੱਧਰ 'ਤੇ ਕਹਿਣਾ ਵੀ ਮੈਂ ਦੇ ਰਿਹਾ, ਮੈਂ ਆਟਾ ਦਾਲ ਸਕੀਮ ਦੇ ਰਿਹਾ, ਮੈਂ ਕਿਸਾਨਾਂ ਨੂੰ ਛੇ ਹਜ਼ਾਰ ਦੇ ਰਿਹਾ। ਇਸ ਪੱਧਰ ਦਾ ਕੋਈ ਬੰਦਾ ਹੋਵੇ ਉਹ ਕਿਵੇਂ ਕਹਿ ਸਕਦਾ ਵੀ ਪ੍ਰਧਾਨ ਮੰਤਰੀ ਇਹ ਗੱਲ ਕਵੇ? ਮਤਲਬ ਪੰਜਾਬ ਦੀ ਕਿਸਾਨੀ ਬਾਰੇ, ਪੰਜਾਬ ਦੇ ਮਜ਼ਦੂਰਾਂ ਬਾਰੇ, ਪੰਜਾਬ ਦੀ ਛੋਟੀ ਸਨਅਤ ਬਾਰੇ ਇੱਕ ਸ਼ਬਦ ਤੱਕ ਨਹੀਂ ਕਿਹਾ।
ਪਾਸਲਾ ਸਾਹਿਬ, ਕੀ ਪ੍ਰਧਾਨ ਮੰਤਰੀ ਇਹ ਦੱਸ ਸਕਦੇ ਕਿ ਉਹ ਆਪ ਛੇ ਹਜ਼ਾਰ ਰੁਪਇਆ ਪ੍ਰਤੀ ਸਾਲ ਦੇ ਆਧਾਰ ਦੇ ਉੱਤੇ ਜ਼ਿੰਦਗੀ ਬਤੀਤ ਕਰ ਸਕਦੇ ਆ?
ਮੈਂ ਤਾਂ ਕਹਿੰਦਾ ਵੀ ਇਹ ਤਾਂ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ, ਬੋਲਣ ਅੱਗੇ ਸੋਚਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਦੇ ਰਿਹਾ ਛੇ ਹਜ਼ਾਰ ਰੁਪਈਆ, ਕਿੱਡੀ ਕੁ ਵੱਡੀ ਅਮਾਊਂਟ ਆ। ਲੋਕਾਂ ਦੀਆਂ ਜੇਬਾਂ 'ਚੋਂ ਹਜ਼ਾਰ ਰੁਪਏ ਕੱਢ ਕੇ ਤੁਸੀਂ ਸੌ ਰੁਪਏ ਪਾ ਦਿਓ ਤੇ ਕਹਿੰਦੇ ਮੈਂ ਸੌ ਰੁਪਈਆ ਪਾਇਆ। ਇਹਨੂੰ ਪਹਿਲਾਂ ਹਿਸਾਬ ਦਿਓ, ਹਜ਼ਾਰ ਕੱਢਿਆ ਕਿ ਨਹੀਂ ਕੱਢਿਆ? ਜਦੋਂ ਖੇਤੀਬਾੜੀ ਕਰਜ਼ੇ ਦਾ ਮਸਲਾ ਬਣ ਗਿਆ, ਘਾਟੇ ਜਾ ਰਹੀ ਆ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਨਹੀਂ ਤਾਂ ਕੋਈ ਕਿਸਾਨ ਸਿਆਲੂ ਤੇ ਗਰਮੀ ਦੀਆਂ ਦਿਨ ਤੇ ਰਾਤਾਂ ਨੂੰ ਕਿਵੇਂ ਬੈਠੂਗਾ ਬਾਰਡਰਾਂ ਤੇ? ਰੋਜ਼ ਖੁਦਕੁਸ਼ੀਆਂ ਹੋ ਰਹੀਆਂ ਪੰਜਾਬ 'ਚ। ਲੇਕਿਨ ਮੋਦੀ ਨੇ ਪੰਜਾਬ ਦੇ ਬਾਰੇ, ਕਿਸਾਨੀ ਬਾਰੇ ਇੱਕ ਸ਼ਬਦ ਨਹੀਂ ਕਿਹਾ। ਪੰਜਾਬ ਦੇ ਖੇਤ ਮਜ਼ਦੂਰਾਂ ਬਾਰੇ ਜਿਹੜੇ ਰੋਜ਼ ਲੜਦੇ ਆ ਬੇਕਾਰੀ ਦੇ ਖਿਲਾਫ, ਮਹਿੰਗਾਈ ਦੇ ਖਿਲਾਫ, ਉਹਨਾਂ ਬਾਰੇ ਵੀ ਕੀ ਸਰਕਾਰ ਦੀ ਪਹੁੰਚ ਆ?
ਬੜੀ ਹੈਰਾਨੀ ਦੀ ਗੱਲ ਹੈ, ਕਿਸਾਨ ਅੰਦੋਲਨ 'ਚ ਸਾਢੇ ਸੱਤ ਸੌ ਕਿਸਾਨ ਉਹਨਾਂ ਦੇ ਕਰੀਬ ਉਹਨਾਂ ਦੇ ਉਹ ਉਹਨਾਂ ਉਹ ਮਾਰੇ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ, ਸ਼ਹੀਦ ਹੋ ਜਾਂਦੇ ਆ। ਤੁਹਾਡਾ ਐਮਪੀ ਗੱਡੀ ਚੜਾ ਦਿੰਦਾ ਕਿਸਾਨਾਂ ਦੇ ਉੱਤੇ, ਔਰ ਤੁਸੀਂ ਜਦੋਂ ਭਾਸ਼ਣ ਦੇ ਰਹੇ ਹੋ ਪੰਜਾਬ 'ਚ ਆ ਕੇ, ਤੁਸੀਂ ਗੱਲ ਕਰ ਰਹੇ ਹੋ ਕਿ ਇੱਥੋਂ ਦੇ ਕੁਲਚੇ ਛੋਲੇ ਬੜੇ ਸਵਾਦ ਨੇ, ਇੱਥੋਂ ਦੇ ਪਕੌੜੇ ਬੜੇ ਸਵਾਦ ਨੇ। ਇਹ ਕਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਨੇ?
ਅਸਲ 'ਚ ਲੱਗਦਾ ਵਿਵੇਕਸ਼ੀਲ ਨਹੀਂ ਹੈ ਉਹ, ਤਾਂ ਸੰਵੇਦਨਸ਼ੀਲਤਾ ਮੁੱਕ ਗਈ ਪ੍ਰਧਾਨ ਮੰਤਰੀ ਦੀ। ਪੰਜਾਬ 'ਚ ਕੋਈ ਆਇਆ ਹੋਵੇ ਤੇ ਪੰਜਾਬ ਦੇ ਲੋਕਾਂ ਦਾ ਆਜ਼ਾਦੀ ਦੇ ਅੰਦੋਲਨ ਵਿੱਚ ਕੀ ਹਿੱਸਾ ਆ, ਇਹ ਲਈ ਇੱਕ ਸ਼ਬਦ ਨਹੀਂ ਬੋਲੇ, ਨਾ ਪਟਿਆਲੇ 'ਚ, ਨਾ ਦੀਨਾਨਗਰ 'ਚ, ਨਾ ਜਲੰਧਰ 'ਚ। ਵੀ ਪੰਜਾਬ ਦਾ ਜਿਹੜਾ ਇਤਿਹਾਸ ਲੋਕੀ ਯਾਦ ਕਰ ਰਹੇ ਆ ਵੀ ਅੰਗਰੇਜ਼ਾਂ ਦੇ ਖਿਲਾਫ ਕਿੱਦਾਂ ਲੜੇ ਆ, ਪੰਜਾਬ ਦੇ ਕੂਕਾ ਲਹਿਰ ਕਿੱਦਾਂ ਦੀ ਆ, ਗਦਰ ਪਾਰਟੀ ਦੀ ਕੀ ਲਹਿਰ ਆ, ਭਗਤ ਸਿੰਘ ਹੋਰਾਂ ਦੀ ਕੀ ਲਹਿਰ ਆ, ਕਿੱਦਾਂ ਭਾਰਤ ਨੇ ਅੰਗਰੇਜ਼ਾਂ ਦੀ ਗੁਲਾਮੀ ਦੇ ਸੰਗਲ ਤੋੜੇ ਆ, ਉਹ ਸਭ ਤੋਂ ਵੱਡਾ ਹਿੱਸਾ ਪੰਜਾਬੀ ਨੇ ਪਾਇਆ, ਇੱਕ ਸ਼ਬਦ ਤੱਕ ਨਹੀਂ ਕਿਹਾ। ਅਸਲ ਲੱਗਦਾ ਮੈਨੂੰ ਇਹ ਆ ਵੀ ਕਿਉਂਕਿ ਉਹ ਆਜ਼ਾਦੀ ਦੀ ਲੜਾਈ ਦਾ ਹਿੱਸਾ ਹੀ ਨਹੀਂ ਸੀ ਹੈ, ਉਹ ਤਾਂ ਅੰਗਰੇਜ਼ਾਂ ਦੇ ਨਾਲ ਸਨ, ਇਸ ਲਈ ਉਹਨਾਂ ਨੂੰ ਇਹ ਕਹਿਣ ਦਾ ਹਿੰਮਤ ਵੀ ਨਹੀਂ ਪਈ। ਪਰ ਫਿਰ ਵੀ ਇੱਕ ਪ੍ਰਧਾਨ ਮੰਤਰੀ ਨਾਤੇ ਉਹਨੂੰ ਪੰਜਾਬ ਦੇ ਲੋਕਾਂ ਦਾ ਇਸ ਗੱਲ ਤੋਂ ਗੁਣਗਾਨ ਕਰਨਾ ਚਾਹੀਦਾ ਸੀ, ਤੁਸੀਂ ਦੇਸ਼ ਦੀ ਆਜ਼ਾਦੀ ਲਈ ਔਰ ਉਦੋਂ ਬਾਅਦ ਦੇਸ਼ ਦੀ ਸੁਰੱਖਿਆ ਲਈ ਤੁਸੀਂ ਬੜਾ ਵੱਡਾ ਯੋਗਦਾਨ ਪਾਇਆ, ਇਹ ਲਈ ਕੋਈ ਸ਼ਬਦ ਨਹੀਂ ਕਿਹਾ। ਦੂਸਰਾ ਗੱਲ ਜਿਹੜਾ ਕੁਸੱਤ ਬੋਲਿਆ ਗਿਆ ਵੀ ਵੀਰ ਬਾਲ ਦਿਵਸ ਨਾਂ ਰੱਖ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਨਾਂ, ਜਿਹੜੀ ਕੁਰਬਾਨੀ ਆ ਨਾ, ਉਹ ਸਾਰੇ ਦੇਸ਼ ਪੱਧਰ ਤੇ, ਦੁਨੀਆ ਦੇ ਪੱਧਰ ਦੇ ਉੱਤੇ ਪ੍ਰਚਾਰ ਕਰ ਦਿੱਤੀ ਆ। ਇਹ ਕੰਮ ਕਾਂਗਰਸ ਨਹੀਂ ਕਰ ਸਕੀ। ਮੈਂ ਵੈਸੇ ਮੋਦੀ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਅਪਮਾਨ ਨਾ ਕਰੋ। ਇਹ ਕਾਂਗਰਸ ਨਾਲ ਤੇ ਬੀਜੇਪੀ ਦੇ ਨਾਲ ਬੱਝਾ ਹੋਇਆ। ਲੋਕਾਂ ਦਾ ਉਸ ਸ਼ਹਾਦਤ ਵਾਲੇ ਦਿਨਾਂ 'ਚ ਰਾਤ ਨੂੰ ਰੋਂਦੇ ਸੌਂਦੇ ਆ, ਸਿਰ 'ਤੇ ਚਿੱਟੀਆਂ ਚੁੰਨੀਆਂ ਲੈ ਕੇ ਪੰਜਾਬ ਦੇ ਲੋਕੀ ਇੱਦਾਂ ਮਹਿਸੂਸ ਕਰਦੇ ਸਾਡੇ ਬੱਚੇ ਨੀਹਾਂ ਵਿੱਚ ਚੁਣ ਦਿੱਤੇ ਗਏ ਆ। ਇਹ ਤਾਂ ਜਦੋਂ ਹਾਲੇ ਕਾਂਗਰਸ ਪਾਰਟੀ ਬਣੀ ਵੀ ਨਹੀਂ ਸੀ ਹੈ, ਉਦੋਂ ਤੇ ਵੀ ਲੋਕੀ ਉਹਨਾਂ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਦੇ ਆ। ਤੇ ਅੱਜ ਮੋਦੀ ਦੀ ਹਿੰਮਤ ਪਵੇ ਕਹਿਣ ਦੀ ਪੰਜਾਬ ਦੀ ਧਰਤੀ ਤੇ ਆ ਕੇ ਕਿ ਮੈਂ ਬਾਲ ਵੀਰ ਬਾਲ ਦਿਵਸ ਦਾ ਨਾਂ ਕਰਕੇ ਉਹਨਾਂ ਦਾ ਨਾਂ ਬੜਾ ਮਸ਼ਹੂਰ ਕਰਤਾ। ਇਹ ਇਕੱਲਾ ਇਹੀ ਨਹੀਂ ਵੀ ਕੋਈ ਕੁਸੱਤ ਆ, ਬਲਕਿ ਇਹਦੇ ਵਿੱਚ ਬਹੁਤ ਮੈਂ ਸਮਝਦਾ ਪੰਜਾਬ ਦੀ ਸਾਡੀ ਹੇਠੀ ਆ, ਸਾਡੇ ਸਾਹਿਬਜ਼ਾਦਿਆਂ ਦੀ ਬਗਾਵ ਜਿਹੜਾ ਉਹਨਾਂ ਦੀ ਕੁਰਬਾਨੀ ਕੀਤੀ ਹੈ ਉਹਨਾਂ
ਐ ਨਹੀਂ ਲੱਗਦਾ ਮਹਾਸਾਗਰ ਨੂੰ ਗਾਗਰ 'ਚ ਸਮੇਟਣ ਦੀ ਕੋਸ਼ਿਸ਼ ਕੀਤੀ ਗਈ?
ਇਹ ਵੀ ਕੁਛ ਨਹੀਂ ਸਾਗਰ ਦਾ ਕੀ ਕਰਨਾ ਉਹਨੇ, ਮਤਲਬ ਕਹਿਣ ਤੋਂ ਵੀ ਪਹਿਲੀ ਬੇਸਿਕ ਗੱਲ ਇਹ ਆ ਵੀ ਇਹ ਉਹਦੀ ਹਮਾਕਤ ਹੋ ਗਈ ਪ੍ਰਧਾਨ ਮੰਤਰੀ ਦੀ ਵੀ ਉਹਦੇ ਵੀਰ ਬਾਲ ਦਿਵਸ ਨਾਂ ਰੱਖਣ ਨਾਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਲੋਕਾਂ ਨੂੰ ਪਤਾ ਲੱਗਾ, ਨੰਬਰ ਇੱਕ। ਨੰਬਰ ਦੋ, ਵੀਰ ਬਾਲ ਜਿਹੜਾ ਵੀਰ ਬਾਲ ਦਿਵਸ ਆ, ਇਹ ਅਸਲ 'ਚ ਭਗਵਾਂ ਕਰਨ ਆ ਸ਼ਹਾਦਤ ਦਾ, ਸਾਹਿਬਜ਼ਾਦੇ ਦੀ ਸ਼ਹੀਦੀ ਦਾ ਦਿਨ ਹੀ ਸਾਡੇ ਮਨਾਂ 'ਚ ਵਸਿਆ ਆ। ਇਹਦਾ ਤਾਂ ਜਵਾਹਰ ਲਾਲ ਨਹਿਰੂ ਨੇ ਬਾਲ ਦਿਵਸ ਮਨਾਇਆ ਸੀ, ਇਹਨੇ ਇੱਕ ਵੀਰ ਸ਼ਬਦ ਨਾਲ ਲਾਤਾ।
ਇਹ ਕੋਈ ਸਧਾਰਨ ਬਾਲ ਦਿਵਸ ਥੋੜ੍ਹਾ ਆ। ਦੋ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦੇਣਾ ਜ਼ਾਲਮਾਂ ਨੇ, ਤੇ ਉਹਦੇ ਬਾਰੇ ਤੁਸੀਂ ਇਹ ਕਹੋ ਵੀ ਮੈਂ ਵੀਰ ਬਾਲ ਦਿਵਸ ਕਰਕੇ ਉਹਨਾਂ ਮਸ਼ਹੂਰ ਕਰਤਾ, ਇਹ ਬਹੁਤ ਵੱਡਾ ਅਨਿਆਂ ਕੀਤਾ। ਦੋ ਮਸਲਿਆਂ ਦੇ, ਇੱਕ ਆਜ਼ਾਦੀ ਦੀ ਲੜਾਈ ਸਾਡਾ ਹਿੱਸੇਦਾਰੀ, ਨੰਬਰ ਦੋ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹਨੂੰ ਸਾਰੀ ਦੁਨੀਆ ਪ੍ਰਣਾਮ ਕਰਦੀ ਹੈ, ਸਾਡੀਆਂ ਅੱਖਾਂ ਭਰ ਜਾਂਦੀਆਂ, ਲੇਕਿਨ ਉਹਨੇ ਸਾਨੂੰ ਆ ਕੇ ਇੱਕ ਤਾਨਾ ਮਾਰਿਆ ਵੀ ਉਹਦੀ ਕਿਰਪਾ ਦੇ ਨਾਲ ਇਹਨਾਂ ਦਾ ਨਾਮ ਮਸ਼ਹੂਰ ਹੋਇਆ, ਇਹ ਬੱਚਿਆਂ ਦੀ ਕੁਰਬਾਨੀ ਲੋਕਾਂ ਕੋਲ ਗਈ ਹੈ। ਤੀਸਰੀ ਗੱਲ ਮੈਂ ਕਿਹਾ ਜੀ ਵੀ ਕਿਸਾਨੀ, ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਹੋ ਗਿਆ, ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਸੜਕਾਂ ਦੇ ਉੱਤੇ ਆ, ਨੌਜਵਾਨ ਬੇਕਾਰੀ ਕਾਰਨ ਨਸ਼ਿਆਂ ਵਿੱਚ ਧੱਕੇ ਜਾ ਰਹੇ ਆ। ਇੱਕ ਸ਼ਬਦ ਨਹੀਂ ਕਿਹਾ ਵੀ ਬੇਰੁਜ਼ਗਾਰੀ ਦੂਰ ਕਰਨ ਵਾਸਤੇ ਮੇਰੀ ਪਾਰਟੀ ਦੀ ਨੀਤੀ ਕੀ ਹੈ, ਮੈਂ ਦਸ ਸਾਲ 'ਚ ਕੀ ਕੀਤਾ, ਗਾਹਾਂ ਮੇਰਾ ਪਲਾਨ ਇਹ ਹੈ, ਇਹ ਕੋਈ ਨਹੀਂ ਕੀਤਾ। ਹਾਂ, ਇਹ ਦੱਸ ਕੇ ਚਲਾ ਗਿਆ ਬਹਿ ਕੇ ਵੀ ਮੈਂ ਬਹੁਤ ਤੁਹਾਡਾ ਵਿਜ਼ਨ ਪੂਰਾ ਕਰੂੰਗਾ, ਮੈਂ ਇੱਥੇ ਪਕੌੜੇ ਖਾਂਦਾ ਰਿਹਾ, ਮੈਂ ਤਾਂ ਇੱਥੇ ਰਾਤਾਂ ਬਹੁਤ ਕੱਟੀਆਂ ਆ। ਜਿਵੇਂ ਮੋਦੀ ਨਾ ਇੱਥੇ ਕਦੇ ਚੌਂਕਾਂ 'ਚ ਖੜ੍ਹ ਕੇ ਪਹਿਰਾ ਦਿੰਦਾ ਰਿਹਾ, ਅਸੀਂ ਵੀ ਪੰਜਾਬ 'ਚ ਰਹੇ ਹਾਂ, ਮੋਦੀ ਜਿੰਨੀ ਉਮਰ ਹੈ ਸਾਡੀ ਵੀ, ਅਸੀਂ ਤਾਂ ਕਦੀ ਪੰਜਾਬ 'ਚ ਮੋਦੀ ਦੇਖਿਆ ਨਹੀਂ। ਮੇਰਾ ਕਹਿਣ ਤੋਂ ਪੱਖ ਆ, ਕੁਸੱਤ ਦੀ ਅੰਤ ਸੀਮਾ ਹੁੰਦੀ ਕੋਈ, ਪਰ ਜਿੰਨਾ ਕੁਸੱਤ ਇੱਥੇ ਬੋਲਿਆ ਜਲੰਧਰ ਦੀ ਰੈਲੀ ਵਿੱਚ ਤੇ ਉਹਨਾਂ ਵਿੱਚ, ਇਹਨਾਂ ਸ਼ਰਮਸਾਰ ਹੋਣਾ ਚਾਹੀਦਾ ਉਹਨਾਂ ਨੂੰ, ਬੀਜੇਪੀ ਵਾਲਿਆਂ ਨੂੰ। ਤੀਸਰੀ ਗੱਲ, ਆਜ਼ਾਦੀ ਦੀ ਲਹਿਰ 'ਚ ਤੇ ਆਜ਼ਾਦੀ ਤੋਂ ਬਾਅਦ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਹਨਾਂ ਦੇ ਰਾਜ ਨਾਲ ਸਾਡੇ ਬੜੇ ਮਤਭੇਦ ਰਹੇ, ਲੇਕਿਨ ਇਹ ਸੱਚ ਹੈ ਵੀ ਜਿਹੜੀ ਦੇਸ਼ ਦੀ ਉੱਨਤੀ ਅੱਜ ਤੱਕ ਹੋਈ ਹੈ, ਪਬਲਿਕ ਸੈਕਟਰ ਬਣਿਆ, ਲੋਕਾਂ ਨੂੰ ਸਹੂਲਤਾਂ ਮਿਲੀਆਂ, ਬੱਚੇ ਪੜ੍ਹੇ ਆ, ਕੁਛ ਇਹਦੇ ਵਿੱਚ ਕਾਂਗਰਸ ਦਾ ਹਿੱਸਾ ਹੈ ਕਿ ਨਹੀਂ ਹੈ, ਉਹ ਸਾਰੀ ਗੱਲ ਦਾ ਨਿਖੇਧ ਕਰ ਰਿਹਾ ਸੰਤਾਲੀ ਤੋਂ ਬਾਅਦ। ਲੇਕਿਨ ਬੇਸ਼ਰਮ ਹੋਏ ਉਹ ਕਾਂਗਰਸੀ ਨੇਤਾ ਜਿਹੜੇ ਬੀਜੇਪੀ 'ਚ ਹੁਣੇ ਹੁਣੇ ਗਏ ਆ, ਜਿਨ੍ਹਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਕਾਂਗਰਸਾਂ ਸੱਤਾ 'ਚ ਰਹੀਆਂ, ਉਹ ਨੀਵੀਆਂ ਪਾ ਕੇ ਘੁੰਗਣੀਆਂ ਪਾ ਕੇ ਮੂੰਹ 'ਚ ਬੈਠੀਆਂ ਰਹੀਆਂ, ਬਲਕਿ ਉਹਨਾਂ ਨੇ ਮੋਹਰੇ ਹੋ ਕੇ ਨਾਅਰੇ ਲਾਏ ਆ ਵੀ ਮੋਦੀ ਤੈਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਉਹਨਾਂ ਨੂੰ ਸ਼ਰਮਿੰਦੇ ਹੋਣਾ ਚਾਹੀਦਾ ਵੀ ਇਹ ਜਾਂ ਤਾਂ ਤੁਸੀਂ ਇਹ ਕਹੋ ਲੋਕਾਂ ਨੂੰ ਵੀ ਅਸੀਂ ਸੰਤਾਲੀ ਤੋਂ ਬਾਅਦ ਜਿਹੜਾ ਕਾਂਗਰਸ ਪਾਰਟੀ 'ਚ ਰਹੇ ਹਾਂ, ਲੁੱਟ ਕੇ ਖਾਧਾ ਲੋਕਾਂ ਨੂੰ, ਅਸੀਂ ਉਹ ਗਲਤ ਕੰਮ ਸੀ ਸਾਡਾ ਕੰਮ, ਸਾਨੂੰ ਨਹੀਂ ਸੀ ਕਰਨਾ ਚਾਹੀਦਾ, ਹੁਣ ਅਸੀਂ ਠੀਕ ਰਾਹ 'ਤੇ ਆ ਗਏ, ਬੀਜੇਪੀ ਸ਼ਾਮਲ ਹੋ ਗਏ ਹਾਂ। ਤੁਸੀਂ ਉਸ ਰਾਹ ਦੀਆਂ ਵੀ ਮੌਜਾਂ ਮਾਣੀਆਂ। ਤਿੰਨ ਪਰਿਵਾਰਵਾਦ ਬੜਾ ਮਾੜਾ ਆ, ਕੋਈ ਪੁੱਛ ਸਕਦਾ ਵੀ ਜਿਹਨਾਂ ਦੇ ਨਾਲ ਤੀਹ ਚੁਰੰਜਾ ਪਚਵੰਜਾ ਸਾਲ ਜਿਸ ਅਕਾਲੀ ਦਲ ਨਾਲ ਪਹਿਲਾਂ ਜਨਸੰਘ ਦੇ ਰੂਪ ਵਿੱਚ, ਫਿਰ ਜਨਤਾ ਪਾਰਟੀ ਰੂਪ ਵਿੱਚ, ਫਿਰ ਬੀਜੇਪੀ ਦੇ ਰੂਪ 'ਚ ਸਤਾਹਠ ਤੋਂ ਸ਼ੁਰੂ ਹੋਇਆ ਗੇਮ, ਤੇਈ ਤੇਤੀ ਸਾਲ ਉਹ ਅਤੇ ਚੌਵੀ ਇਹ ਅਕਾਲੀ ਪਾਰਟੀ ਨਾਲ ਸਾਂਝ ਰਹੀ ਹੈ, ਜਿਹੜੀ ਅਕਾਲੀ ਪਾਰਟੀ ਦਾ ਇੱਕੋ ਹੀ ਸਮੇਂ ਛੇ ਮੰਤਰੀ ਸੀ ਪੰਜਾਬ 'ਚ ਅਤੇ ਦਿੱਲੀ 'ਚ। ਉਹ ਪਾਰਟੀ ਪਰਿਵਾਰਵਾਦੀ ਨਹੀਂ ਹੈ ਜਿਹਨਾਂ ਤੁਸੀਂ ਰਹੇ ਹੋ। ਰਾਮ ਜਾਖੜ ਕੋਲ ਬੈਠਾ ਜਿਹਦੀਆਂ ਤਿੰਨ ਪੀੜ੍ਹੀਆਂ ਕੰਮ ਕਰ ਰਹੀਆਂ, ਮਹਾਰਾਜਾ ਪਟਿਆਲਾ ਜੀ ਸਿਫਤਾਂ ਕਰਦਾ ਆ, ਉਹਦਾ ਕੁਣਬਾ ਹੀ ਅੰਗਰੇਜ਼ਾਂ ਦੇ ਵੇਲੇ ਤੋਂ ਟੋਡੀ ਰਿਹਾ ਅੰਗਰੇਜ਼ਾਂ ਦਾ ਰਾਜਨੀਤੀ 'ਚ ਆ ਅਤੇ ਹੁਣ ਵੀ ਉਹ ਰਾਜਨੀਤੀ 'ਚ ਆ, ਉਹਦਾ ਖਰੇ ਪੀੜ੍ਹੀਆਂ ਨਹੀਂ ਗਿਣੀਆਂ ਜਾਣੀਆਂ। ਮਹਾਰਾਜੇ ਪਟਿਆਲੇ ਦੀਆਂ ਪੀੜ੍ਹੀਆਂ ਕਿੰਨੀਆਂ, ਅਤੇ ਉਹਦਾ ਨਾਂ ਲੈ ਕੇ ਜ਼ਿਕਰ ਕੀਤਾ ਜਲੰਧਰ 'ਚ, ਪੰਜਾਬ ਦੇ ਲੋਕਾਂ ਦੇ ਜ਼ਖਮਾਂ 'ਤੇ ਉਹਨੇ ਲੂਣ ਛਿੜਕਿਆ ਵੀ ਐਸੇ ਪਰਿਵਾਰ ਦਾ ਨਾਂ ਲਿਆ ਜਿਹੜਾ ਅੰਗਰੇਜ਼ਾਂ ਦਾ ਟੋਡੀ ਸੀ।
ਜਿਹਦਾ ਕੋਈ ਧਰਮ ਨਹੀਂ ਹੈ, ਜਿਹਦਾ ਕੋਈ ਅਖਲਾਕ ਨਹੀਂ ਹੈ, ਜਿਹੜਾ ਜਿਹੜਾ ਕਿਸੇ ਵੇਲੇ ਹੀ ਬਦਲ ਸਕਦਾ ਆ। ਸਾਡੇ ਬੱਚਿਆਂ ਨੂੰ, ਸਾਡੀਆਂ ਲੜਕੀਆਂ ਨੂੰ ਨਚਾਉਂਦੇ ਰਹੇ ਅੰਗਰੇਜ਼ਾਂ ਦੇ ਸਾਹਮਣੇ, ਤੇ ਉਹਦੀ ਸਿਫਤ ਉਹ ਉਹਦੀ ਸਿਫਤ ਕਰਦਾ ਗਿਆ।
ਉਹਨਾਂ ਦਾ ਤਾਂ ਲੈਣਾ ਹੀ ਸੀਗਾ, ਉਹਨਾਂ ਦਾ ਤਾਂ ਲੈਣਾ ਹੀ ਸੀਗਾ, ਹੁਣ ਪਾਰਟੀ 'ਚ ਹੈਗੇ।
ਮੈਂ ਕਿਹਾ ਪਾਰਟੀ ਹੋਵੇ ਨਾ ਹੋਵੇ, ਇੱਕ ਪ੍ਰਧਾਨ ਮੰਤਰੀ ਸੋਚੇ ਵੀ ਮੈਂ ਜਦੋਂ ਪਰਿਵਾਰਵਾਦ 'ਤੇ ਹਮਲਾ ਕਰ ਰਿਹਾ ਤੇ ਮਹਾਰਾਜਾ ਪਟਿਆਲੇ ਦਾ ਪਰਿਵਾਰ ਤਾਂ ਇੱਕ ਵਾਰ ਨਹੀਂ ਹੈ, ਉਹ ਤਾਂ ਪਰਿਵਾਰ ਦੀ ਗਿਣਤੀ ਨਹੀਂ ਕੀਤੀ ਜਾਣੀ। ਕਮ ਸੇ ਕਮ ਇਹ ਤਾਂ ਮਹਿਸੂਸ ਕਰਨਾ ਵੀ ਆਹ ਨਾਲ ਮੇਰੇ ਬੈਠੇ ਪਰਿਵਾਰਵਾਦੀ, ਇਹਨਾਂ ਦੇ ਬਾਰੇ ਗੱਲ ਕਰਾਂ ਕੋਈ ਨਾ ਕੋਈ। ਕਿਸੇ ਪਰਿਵਾਰ ਦੀ, ਭਗਤ ਸਿੰਘ ਦਾ ਸਾਰਾ ਪਰਿਵਾਰ ਹੀ ਕੁਰਬਾਨੀਆਂ ਵਿੱਚ ਸੀ ਰੰਗਿਆ ਸੀ। ਗਾਂਧੀ ਪਰਿਵਾਰ ਨਾਲ ਪੰਜਾਹ ਮਤਭੇਦ ਆ, ਲੇਕਿਨ ਸੱਚਾਈ ਆ ਵੀ ਜੋ ਪੰਡਿਤ ਮੋਤੀ ਲਾਲ ਨਹਿਰੂ ਤੋਂ ਲੈ ਕੇ ਇੰਦਰਾ ਗਾਂਧੀ ਤੱਕ, ਰਾਜੀਵ ਗਾਂਧੀ ਤੱਕ ਤੇ ਅੱਜ ਰਾਹੁਲ ਗਾਂਧੀ ਤੱਕ, ਜੇ ਰਾਜਨੀਤੀ 'ਚ ਆ, ਉਹਨਾਂ ਨੇ ਪਰਿਵਾਰ ਦੇ ਦੋ ਜੀ ਕੁਰਬਾਨ ਕੀਤੇ ਆ, ਉਹਨਾਂ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ।
ਨਹੀਂ, ਇੱਕ ਪ੍ਰਧਾਨ ਮੰਤਰੀ ਤਾਂ ਕਹਿੰਦੇ ਨੇ ਕਿ ਉਹਨਾਂ ਨੂੰ ਕੱਢ ਦਿੱਤਾ ਗਿਆ, ਕੈਪਟਨ ਸਾਹਿਬ ਨੂੰ ਕੱਢ ਦਿੱਤਾ ਗਿਆ, ਪਾਰਟੀ ਚੋਂ ਬਾਹਰ ਕੱਢ ਦਿੱਤਾ, ਕਹਿੰਦੇ ਕਿਉਂਕਿ ਇਹਨਾਂ ਨੇ ਸ਼ਹਿਜ਼ਾਦੇ ਦੀ ਗੱਲ ਨਹੀਂ ਸੁਣੀ। ਤੁਹਾਨੂੰ ਕੀ ਲੱਗਦਾ ਕਿ ਕੈਪਟਨ ਸਾਹਿਬ ਨੂੰ ਕਿਉਂ ਪਾਰਟੀ ਚੋਂ ਕੱਢਿਆ ਗਿਆ, ਭਲਾ ਕੀ ਕਾਰਨ ਹੋ ਸਕਦੇ?
ਉਹ ਆਪਣੇ ਕਾਰਨਾਮੇ ਕਰਕੇ ਕਾਲੇ ਉਹ ਗਿਆ ਬਾਹਰ। ਪੰਜਾਬ ਦੇ ਲੋਕਾਂ 'ਚ ਉਹ ਬਹੁਤ ਲੱਥ ਮਨੋਂ ਲੱਥ ਗਿਆ ਸੀ। ਜੋ ਕੰਮ ਕਰਦਾ ਪ੍ਰਧਾਨ ਮੁੱਖ ਮੰਤਰੀ ਤੌਰ 'ਤੇ, ਉਹ ਕੰਮ ਨਹੀਂ ਹੈ। ਕੱਢਿਆ ਕਿ ਨਹੀਂ ਕੱਢਿਆ, ਮੈਂ ਉਹ 'ਚ ਜਾਂਦਾ ਹੀ ਨਹੀਂ ਹਾਂ। ਮੈਂ ਤਾਂ ਇਹ ਕਹਿੰਦਾ ਵੀ ਤੂੰ ਜਿਹੜੇ ਪ੍ਰਧਾਨ ਮੁੱਖ ਮੰਤਰੀ ਬਦਲਣਾ, ਤੂੰ ਕਿਹਦੇ ਕਹਿਣ 'ਤੇ ਕੱਢਣਾ? ਤੂੰ ਖੱਟਰ ਨੂੰ ਕਿਹਦੇ ਕਹਿਣ 'ਤੇ ਬਦਲਿਆ? ਤੂੰ ਉਤਰਾਚਲ ਤੇ ਮੁੱਖ ਮੰਤਰੀ ਨੂੰ ਕਾਹਦੇ ਲਈ ਬਦਲਿਆ ਸੀ? ਤੂੰ ਮੱਧ ਪ੍ਰਦੇਸ਼ ਦਾ ਜਿਹੜਾ ਮੁੱਖ ਮੰਤਰੀ ਨੇ ਤੈਨੂੰ ਜਿੱਤ ਕਰਾਈ ਆ, ਤੂੰ ਉਹਨੂੰ ਕਿਉਂ ਬਦਲਤਾ? ਇਹ ਅਧਿਕਾਰ ਦਾ ਤੂੰ ਤੂੰ ਤਾਂ ਅਧਿਕਾਰ ਸਮਝਦਾ, ਪ੍ਰਧਾਨ ਮੰਤਰੀ ਤਾਂ ਸਮਝਦਾ ਮੇਰਾ ਅਧਿਕਾਰ ਆ, ਪਰ ਜੇ ਕਾਂਗਰਸ ਪਾਰਟੀ ਨੇ ਕੱਢ ਵੀ ਦਿੱਤਾ ਉਹਨੂੰ ਤਾਂ ਤੇਰਾ ਅਧਿਕਾਰ ਥੋੜ੍ਹੀ ਖਿੱਤ ਰਿਹਾ ਹੈ, ਉਹਨਾਂ ਦਾ ਅਧਿਕਾਰ ਖਿੱਤ ਰਿਹਾ। ਮੇਰਾ ਗਿਲਾ ਇਹ ਆ ਵੀ ਉਸ ਪਰਿਵਾਰ ਦਾ ਨਾਂ ਲੈ ਕੇ ਸਿਫਤ ਕਰਨਾ ਵੀ ਦੇਸ਼ ਭਗਤ ਬਹੁਤ ਆ ਉਹ, ਜਿਹਦੇ ਕੋਲ ਦੇਸ਼ ਭਗਤੀ ਦਾ ਨਾਂ ਤੱਕ ਨਹੀਂ ਹੈ। ਜੇ ਅੰਗਰੇਜ਼ਾਂ ਦਾ ਟੋਡੀਪੁਣਾ ਕਰਨਾ ਦੇਸ਼ ਭਗਤੀ ਆ, ਜੇ ਅੰਗਰੇਜ਼ਾਂ ਦੇ ਸਾਹਮਣੇ ਸਾਡੀਆਂ ਧੀਆਂ ਨੂੰ ਨਚਾਉਣਾ ਦੇਸ਼ ਭਗਤੀ ਆ, ਜੇ ਠੀਕਰੀਵਾਲ ਨੂੰ ਰਾਜਿਆਂ ਵੱਲੋਂ ਜੇਲ੍ਹ 'ਚ ਬੰਦ ਕਰਕੇ ਗੜਵੀ ਦੀ ਚੋਰੀ ਕਰਨਾ ਮੁਕੱਦਮਾ ਬਣਾਇਆ ਸੇਵਾ ਸਿੰਘ ਠੀਕਰੀਵਾਲ, ਇਹ ਦੇਸ਼ ਭਗਤੀ ਆ, ਤਾਂ ਫਿਰ ਮੋਦੀ ਸਾਹਿਬ ਦੇਸ਼ ਭਗਤੀ ਦੀ ਪਰਿਭਾਸ਼ਾ ਵੀ ਸਾਨੂੰ ਦੱਸਣੀ ਪੈਣੀ ਲੋਕਾਂ ਨੂੰ ਵੀ ਦੇਸ਼ ਭਗਤੀ ਹੁੰਦੀ ਕੀ ਆ। ਕਾਰਨ ਅਸਲ 'ਚ ਇਹ ਆ ਵੀ ਜਿਵੇਂ ਭਾਈ ਨੂੰ ਭਾਈ ਪਛਾਣਾ, ਅੰਗਰੇਜ਼ਾਂ ਦਾ ਟੋਡੀ ਉਹ ਰਾਜਾ, ਅੰਗਰੇਜ਼ਾਂ ਦਾ ਟੋਡੀ ਆਰ ਐਸ ਐਸ ਵਾਲੇ, ਇਸ ਲਈ ਉਹਦੇ ਨਾਂ ਲੈ ਕੇ ਸਿਫਤ ਕੀਤੀ ਗਈ ਹੈ। ਤੋ ਜਿੱਥੇ ਦੇਸ਼ ਭਗਤਾਂ ਦਾ ਨਾਂ ਨਹੀਂ ਲਿਆ ਉਹਨੇ, ਪਰ ਉਹਨੇ ਅੰਗਰੇਜ਼ ਦੇ ਟੋਡੀਆਂ ਦਾ ਨਾਂ ਲਿਆ। ਇਹ ਸਾਡੇ ਲਈ ਬਹੁਤ ਸੋਚਣ ਦੀ ਗੱਲ ਆ। ਇਹ ਜਿਹੜਾ ਮੈਂ ਸਮਝਦਾ ਕਿ ਉਹਨੇ ਸਾਡੇ ਪੰਜਾਬ ਦੇ ਲੋਕਾਂ ਦੀ ਅਣਖ ਨੂੰ ਵੰਗਾਰਿਆ। ਉਹਦਾ ਸਿੱਟਾ ਲੋਕਾਂ ਦੇ ਕੀ ਨਿਕਲਦਾ ਨਹੀਂ ਨਿਕਲਦਾ, ਮੈਨੂੰ ਪੂਰਾ ਆਸ ਆ ਕਿ ਪੰਜਾਬ ਦੇ ਲੋਕੀ ਇਹਦਾ ਪਹਿਲੀ ਤਰੀਕ ਨੂੰ ਜਵਾਬ ਦੇਣਗੇ। ਪੰਜਾਬ ਦੀ ਧਰਤੀ 'ਤੇ ਕੋਈ ਆਇਆ ਹੋਵੇ ਤੇ ਗਦਰ ਪਾਰਟੀ ਦੇ ਕੂਕਿਆਂ ਦੀ ਗੱਲ ਨਾ ਕਰੇ, ਭਗਤ ਸਿੰਘ ਦੀ ਗੱਲ ਨਾ ਕਰੇ ਉਹ। ਅਸੀਂ ਇੱਦਾਂ ਦਾ ਪ੍ਰਧਾਨ ਮੰਤਰੀ ਦੇਸ਼ ਦਾ ਕਿਹੜਾ ਆ? ਕਦੀ ਕਹਿੰਦਾ ਮੈਨੂੰ ਗੰਗਾ ਮਈਆ ਨੇ ਬੁਲਾਇਆ, ਕਦੀ ਜਿੱਥੇ ਜਾਂਦਾ ਮੈਨੂੰ ਪੰਜਾਬ ਦੀ ਮਿੱਟੀ ਬੜੀ ਪਿਆਰੀ ਆ। ਜੇ ਪਠਾਨਕੋਟ ਜਾਂਦਾ, ਪਠਾਨਕੋਟ ਰਾਤਾਂ ਬੜੀਆਂ ਕੱਟੀਆਂ ਮੈਂ। ਜੇ ਮੈਂ ਉੱਥੇ ਕਿਤੇ ਜਾਂਦਾ ਬਿਹਾਰ ਵਿੱਚ, ਬਿਹਾਰ ਮੇਰੀ ਜਨਮ ਭੂਮੀ, ਖਰਾ ਕਿਹੜੀ ਭੂਮੀ ਹੈ ਇਹਦੀ। ਮਤਲਬ ਕਹਿਣ ਤੋਂ ਵੀ ਸੱਤ ਇਹਨਾਂ ਬੋਲ ਰਿਹਾ, ਜਿੱਦਾਂ ਉਹ ਲੋਕਾਂ ਨੂੰ ਮੂਰਖ ਸਮਝਦਾ ਹੈ। ਇੱਕ ਹੋਰ ਆ, ਰਾਜਨੀਤੀ ਕੋਈ ਡਰੈਸ ਸ਼ੋਅ ਨਹੀਂ ਹੈ। ਮਤਲਬ ਅੰਦਾਜ਼ਾ ਲਾਓ ਵੀ ਹਰਿਆਣੇ 'ਚ ਬੋਲਿਆ, ਅੱਧੇ ਪੌਣੇ ਘੰਟੇ 'ਚ ਉਹ ਪਟਿਆਲੇ ਆ ਗਿਆ। ਉੱਥੇ ਉਹ ਮੋਨੇ ਸਿਰ ਨਾਲ ਬੋਲਿਆ, ਪਟਿਆਲੇ ਪੱਗ ਬੰਨ੍ਹ ਲਈ। ਦੀਨਾ ਨਗਰ ਬੋਲੇ, ਉੱਥੇ ਪ੍ਰਧਾਨ ਮੰਤਰੀ ਸਿਰ ਤੋਂ ਪੱਗ ਨਹੀਂ ਹੈ ਤੇ ਉੱਥੋਂ ਆਉਣ ਤੋਂ ਵੀਹ ਮਿੰਟ ਲੱਗੇ ਸਾਰੇ ਜਹਾਜ਼ 'ਚ, ਕਿਉਂਕਿ ਪਤਾ ਦੱਸਤਾ ਉਹਨਾਂ ਨੇ ਵੀ ਪ੍ਰਧਾਨ ਮੰਤਰੀ ਉੱਥੋਂ ਤੁਰ ਪਏ। ਮੈਂ ਦੋਨੋਂ ਸਪੀਚਾਂ ਸੁਣੀਆਂ, ਉਹਨਾਂ ਪੰਦਰਾਂ ਮਿੰਟਾਂ 'ਚ ਪੱਗ ਸਿਰ ਤੇ ਸਜਾ ਲਈ। ਕੀ ਪੰਜਾਬ ਨਾਲੋਂ ਦੀਨਾ ਨਗਰ ਵੱਖਰਾ ਆ ਜਾਂ ਦੀਨਾ ਨਗਰ ਨਾਲੋਂ ਜਲੰਧਰ ਵੱਖਰਾ ਆ? ਅਸਲ 'ਚ ਉਹਦੇ ਮਨ 'ਚ ਇਹ ਆ ਵੀ ਹਰ ਵੇਲੇ ਫਿਰਕਾ ਪ੍ਰਸਤੀ ਦੇ ਆਧਾਰ ਤੇ ਧਾਰਮਿਕ ਮੁੱਦੇ ਤੌਰ ਤੇ ਪੇਸ਼ ਲੋਕਾਂ 'ਚ ਹੋਵੋ ਔਰ ਫਿਰ ਗਾਲਾਂ ਕੱਢੋ ਜਿੰਨੀਆਂ ਕੱਢ ਸਕਦੇ ਹੋ ਮੁਸਲਮਾਨਾਂ ਨੂੰ। ਹੁਣ ਤਾਂ ਮੁਸਲਮਾਨਾਂ ਨਾਲੋਂ ਸਮੁੱਚੀਆਂ ਘੱਟ ਗਿਣਤੀਆਂ ਨੂੰ ਕਹਿਣ ਲੱਗ ਪਿਆ। ਹੁਣ ਤਾਂ ਉਹ ਇਕੱਲਾ ਮੁਸਲਮਾਨਾਂ ਦਾ ਨਹੀਂ ਨਾਂ ਲੈਂਦਾ। ਭਲੇ ਇੰਨਾ ਕੁ ਸੱਤ ਵੀ ਤੁਸੀਂ ਇੱਕ ਦੇਸ਼ ਦਾ ਉਹ ਆਬਾਦੀ ਜਿਹਨੇ ਆਜ਼ਾਦੀ ਦੀ ਲੜਾਈ 'ਚ ਹਿੱਸਾ ਪਾਇਆ ਹੋਵੇ, ਜਿਹਨੇ ਕਦੀ ਦੇਸ਼ ਨਾਲ ਗੱਦਾਰੀ ਨਾ ਕੀਤੀ ਹੋਵੇ, ਜਿਹਨੇ ਇਸ ਦੇਸ਼ ਨੂੰ ਅਪਣਾ ਲਿਆ ਹੋਵੇ ਵੀ ਸਾਡਾ ਧਰਮ ਭਾਵੇਂ ਅਲੱਗ ਆ ਪਰ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਉਸ ਨੂੰ ਉਸ ਤੁਸੀਂ ਭਾਈਚਾਰੇ ਨੂੰ ਇਹ ਕਹੋ ਵੀ ਇਹਨਾਂ ਨੇ ਤੁਹਾਡੀਆਂ ਗਾਈਆਂ ਖੋਹ ਲੈਣੀਆਂ, ਇਹਨਾਂ ਨੇ ਤੁਹਾਡੀਆਂ ਟੂਟੀਆਂ ਲਾਹ ਲੈਣੀਆਂ, ਇਹਨਾਂ ਨੇ ਤੁਹਾਡੇ ਮੰਗਲ ਸੂਤਰ ਲੈ ਲੈਣੇ ਆ, ਇਹ ਜੇ ਆ ਗਿਆ ਕਿਤੇ ਤੇ ਇਹਨਾਂ ਨੇ ਤੁਹਾਡਾ ਹਿੱਸਾ ਖਾ ਜਾਣਾ ਆ। ਮੈਂ ਸਮਝਦਾ ਕਿ ਇਹ ਪ੍ਰਧਾਨ ਮੰਤਰੀ ਦਾ ਇਹ ਜਿਹੜਾ ਵਿਖਿਆਨ ਹੈ ਨਾ, ਇਹਦੇ ਟਿੱਪਣੀ ਕਰਨ ਦੇ ਵੀ ਕਾਬਿਲ ਨਹੀਂ।
ਅੱਛਾ, ਪ੍ਰਧਾਨ ਮੰਤਰੀ ਨੇ ਇੱਕ ਗੱਲ ਹੋਰ ਕਹੀ ਹੈ, ਪੰਜਾਬ ਦੇ ਇੱਕ ਮੁੱਦੇ ਨੂੰ ਛੇੜਿਆ, ਕਹਿੰਦੇ ਕਿ ਪੰਜਾਬ 'ਚ ਨਸ਼ਾ ਬੜਾ ਹੈ, ਪੰਜਾਬ 'ਚ ਤਸਕਰੀ ਬਹੁਤ ਹੋ ਰਹੀ ਹੈ। ਲੱਗਦਾ ਪ੍ਰਧਾਨ ਮੰਤਰੀ ਇਹ ਭੁੱਲ ਗਏ ਕਿ ਗੁਜਰਾਤ ਦੇ ਬੰਦਰਗਾਹ ਦੇ ਉੱਤੇ ਵੀ ਹੈਰੋਇਨ ਸੀਜ਼ ਕੀਤੀ ਸੀ, ਉਹ ਵੀ ਕਰੋੜਾਂ ਦੀ ਹੈਰੋਇਨ ਸੀਗੀ, ਬੋਟ 'ਚੋਂ ਸੀਜ਼ ਕੀਤੀ ਗਈ ਸੀ। ਉਹ ਪੂਰੇ ਦੇਸ਼ ਦੇ ਮੀਡੀਆ ਦੇ ਉੱਤੇ ਕਿਤੇ ਉਹਦਾ ਜ਼ਿਕਰ ਨਹੀਂ ਹੈ, ਬਸ ਪੰਜਾਬ ਦੇ ਵਿੱਚ ਨਸ਼ਾ ਵਿਕਦਾ ਪਿਆ ਇਹਦਾ ਜ਼ਿਕਰ ਪੂਰਾ।
ਨਸ਼ਾ ਪੰਜਾਬ ਦੀ ਧਰਤੀ ਤੇ ਨਹੀਂ ਪੈਦਾ ਹੁੰਦਾ ਮੋਦੀ ਜੀ, ਇਹ ਸਰਹੱਦਾਂ ਪਾਰ ਆਉਂਦਾ ਨਸ਼ਾ, ਜਿਹੜੀ ਸਰਹੱਦਾਂ ਦਾ ਤੁਸੀਂ ਮਾਲਕ ਬੈਠੇ ਹੋ ਕਰਕੇ। ਜਦੋਂ ਕਾਂਗਰਸ ਦਾ ਰਾਜ ਸੀ ਨਾ ਮਨਮੋਹਨ ਸਿੰਘ ਦਾ, ਇਹੀ ਮੋਦੀ ਕਹਿੰਦਾ ਹੁੰਦਾ ਸੀ ਵੀ ਸਾਡੀ ਤਾਂ ਚਿੜੀ ਨਹੀਂ ਫਰਕ ਸਕਦੀ ਜੇ ਸਾਡੇ ਚੁਸਤ ਹੋਣ ਤਾਂ, ਸਾਡੇ ਕੋਲ ਇੰਟੈਲੀਜੈਂਸ ਆ, ਸਾਡੇ ਕੋਲ ਫੌਜ ਆ। ਹੁਣ ਜਿਹੜਾ ਨਸ਼ਾ ਆਉਂਦਾ ਬਾਹਰੋਂ, ਇਹਦਾ ਜਵਾਬ ਦਿਓ ਨਾ ਬਹਿ ਕੇ ਲੋਕਾਂ ਨੂੰ ਵੀ ਨਸ਼ਾ ਕਿੱਥੋਂ ਆ ਰਿਹਾ।
ਹੁਣ ਤਾਂ ਬੀਐਸਐਫ ਦੀ ਬੀਐਸਐਫ ਦਾ ਦਾਇਰਾ ਵੀ ਵਧਾਇਆ,
ਔਰ ਜਿਹੜੇ ਜਿਹੜੇ ਕੁਇੰਟਲਾਂ ਬੱਧੀ ਨਸ਼ੇ ਉੱਥੇ ਫੜੇ ਗਏ ਆ ਬੰਦਰਗਾਹ ਤੋਂ, ਉਹਦਾ ਜਵਾਬ ਦੇਣਾ ਵੀ ਨਸ਼ਾ ਕਿਹਦਾ ਸੀ ਉਹ। ਅਸੀਂ ਨਸ਼ੇ ਨੂੰ ਚੰਗਾ ਨਹੀਂ ਕਹਿੰਦੇ, ਪਰ ਨਸ਼ਿਆਂ ਦਾ ਜਿਹੜਾ ਕਾਰਨ ਆ ਤੇਰੀ ਕਿਰਪਾ ਨਾਲ ਹੋ ਰਿਹਾ ਵੀ ਵਿਦੇਸ਼ਾਂ 'ਚੋਂ ਨਸ਼ਾ ਆ ਰਿਹਾ ਤੇ ਤੂੰ ਨਸ਼ਾ ਰੋਕਣ ਦੇ ਨਾ ਫੇਲ ਹੋਇਆ। ਔਰ ਵੱਡੀ ਗੱਲ ਆ, ਤੂੰ ਨੌਜਵਾਨਾਂ ਨੂੰ ਕੰਮ ਦੇਣ 'ਚ ਫੇਲ ਹੋਇਆ। ਜਿਹੜੇ ਲੋਕੀ ਬੇਰੁਜ਼ਗਾਰ ਆ, ਜਿਨ੍ਹਾਂ ਲੋਕਾਂ ਦੇ ਘਰ ਰੋਟੀ ਨਹੀਂ ਹੈ, ਉਹ ਕਿਸੇ ਪਾਸੇ ਬੁਰੇ ਪਾਸੇ ਜਾ ਸਕਦੇ ਆ। ਤੇਰੀ ਤਾਂ ਮੌਜ ਲੱਗੀ ਆ ਆਰ ਐਸ ਐਸ ਦੀ, ਤਾਂ ਇੱਦਾਂ ਦੇ ਲੋਕਾਂ ਨੂੰ ਆਰ ਐਸ ਐਸ 'ਚ ਭਰਤੀ ਕਰ ਲੈਣਗੇ ਔਰ ਮੁੜ ਕੇ ਫਿਰ ਲੋਕਾਂ ਦੇ ਵਿੱਚ ਕਈ ਕਿਸਮ ਦਾ ਖਿਚਾਅ ਪੈਦਾ ਕਰਨਗੇ। ਇਸ ਲਈ ਉਹਨੇ ਜਿੰਨਾ ਇੱਥੇ ਭਾਸ਼ਣ ਦਿੱਤਾ ਮੈਂ ਸਾਰਾ ਸੁਣਿਆ ਤੇ ਮੈਨੂੰ ਇਹ ਮੈਂ ਪਹਿਲਾਂ ਸ਼ੁਰੂ ਗੱਲ ਕਹੀ ਆ ਵੀ ਮੈਂ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਗੌੜਾ, ਦੇਵ ਗੌੜਾ, ਇੰਦਰ ਕੁਮਾਰ ਗੁਜਰਾਲ, ਵੀ ਪੀ ਸਿੰਘ, ਸਭ ਦੇ ਭਾਸ਼ਣ ਸੁਣੇ ਆ ਨੇੜੇ ਹੋ ਕੇ ਔਰ ਉਹਨਾਂ ਦੇ ਨਾਲ ਕਈ ਵਾਰ ਸਾਂਝੇ ਭਾਸ਼ਣ ਵੀ ਕੀਤੇ ਆ। ਪਰ ਮੈਂ ਇਸ ਤਰ੍ਹਾਂ ਦਾ ਮਿਆਰ ਤੋਂ ਥੱਲੇ ਵਾਲਾ ਭਾਸ਼ਣ, ਇਸ ਤੋਂ ਕਸੱਤ ਭਾਸ਼ਣ ਔਰ ਇੱਕ ਪ੍ਰਧਾਨ ਮੰਤਰੀ ਭਾਸ਼ਣ ਨਹੀਂ ਦੇ ਰਿਹਾ ਜਿਵੇਂ ਇੱਕ ਪਿੰਡ ਦੇ ਜਿੱਤਣ ਵਾਸਤੇ ਕੋਈ ਪਿੰਡ ਦਾ ਐਸਾ ਆਦਮੀ ਭਾਸ਼ਣ ਦੇ ਰਿਹਾ ਜਿਹਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਲੋਕਾਂ ਪ੍ਰਤੀ, ਉਹ ਭਾਸ਼ਣ ਦੇ ਰਿਹਾ। ਔਰ ਥੱਲੇ ਆਪਣੇ ਕਿਰਾਏ ਦੇ ਬੰਦੇ ਲਿਆ ਕੇ ਕਹੀ ਜਾਵੇ ਮੋਦੀ ਮੋਦੀ, ਤਿੰਨ ਤਿੰਨ ਵਾਰੀ ਪੁੱਛਿਆ ਵੀ ਵੋਟ ਕਿਹਨੂੰ ਪਾਉਂਗੇ। ਇੱਕ ਹੋਰ ਬਹੁਤ ਵੱਡਾ ਧਿਆਨ ਰੱਖਣ ਦੀ ਗੱਲ ਆ ਜਿਹੜੀ ਮੋਦੀ ਨੇ ਤਿੰਨ ਵਾਰੀ ਕਹੀ ਲਗਾਤਾਰ ਵੀ ਵੋਟ ਉਹਨੂੰ ਪਾਓ ਜਿਹਦੀ ਸਰਕਾਰ ਬਣਨੀ ਆ, ਤੁਸੀਂ ਵੋਟ ਖਰਾਬ ਕਿਉਂ ਕਰਦੇ ਹੋ? ਮੋਦੀ ਸਾਹਿਬ, ਦਸ ਸਾਲ ਪਹਿਲਾਂ ਜਿੰਨੀਆਂ ਵੋਟਾਂ ਬੀਜੇਪੀ ਨੂੰ ਪਈਆਂ ਜਾਂ ਵਿਰੋਧੀਆਂ ਨੂੰ ਪਈਆਂ, ਉਹ ਖਰਾਬ ਹੋਈਆਂ ਸਨ?
ਇਹਦਾ ਅਰਥ ਇਹ ਆ ਵੀ ਜਿਹੜੀ ਦਸ ਸਾਲ ਪਹਿਲਾਂ ਜਾਂ ਤੇਰੇ ਮੋਦੀ ਦੇ ਹੋਣ ਵੇਲੇ ਵੀ ਜਿਹੜੀਆਂ ਵੋਟਾਂ ਵਿਰੋਧ 'ਚ ਪਈਆਂ, ਉਹ ਵੋਟਾਂ ਦਾ ਕੋਈ ਅਰਥ ਨਹੀਂ ਹੈ, ਉਹ ਵੋਟਾਂ ਕੰਡਮ ਆ। ਜਿਹੜੀਆਂ ਵੋਟਾਂ ਤੁਸੀਂ ਸੰਤਾਲੀ ਤੋਂ ਬਾਅਦ ਜਨਸੰਘ ਦੇ ਰੂਪ 'ਚ, ਜਨਤਾ ਪਾਰਟੀ ਦੇ ਰੂਪ 'ਚ, ਬੀਜੇਪੀ ਦੇ ਰੂਪ 'ਚ ਲੈਂਦੇ ਰਹੇ ਹੋ, ਪਰ ਹੁਣ ਵੀ ਤੁਹਾਡੇ ਖਿਲਾਫ ਪੰਜਾਹ ਪਰਸੈਂਟ ਵੋਟਾਂ ਲੋਕਾਂ ਦੀਆਂ। ਇਹ ਭੁਲੇਖਾ ਨਾ ਕਿਤੇ ਰਵੇ, ਜਾਣੀ ਮਤਲਬ ਤੁਸੀਂ ਪੰਜਾਹ ਪਰਸੈਂਟ ਵੋਟਾਂ ਨਗੇਟ ਕਰ ਰਹੇ ਹੋ ਕਿਉਂਕਿ ਤੁਸੀਂ ਤਾਨਾਸ਼ਾਹ ਬਣਨਾ ਚਾਹੁੰਦੇ ਹੋ। ਤੁਸੀਂ ਇਹ ਬਣਨਾ ਚਾਹੁੰਦੇ ਹੋ ਵੀ ਵਿਰੋਧੀ ਧਿਰ ਪੂਰੀ ਖਤਮ ਹੋਵੇ। ਇੱਦਾਂ ਦਾ ਵਰਤਾਰਾ ਇੱਕ ਵਾਰ ਹਿਟਲਰ ਨੇ ਚਲਾਇਆ ਸੀ, ਨੜਿਨਵੇਂ ਪਰਸੈਂਟ ਵੋਟਾਂ ਲੋਕਾਂ ਨੇ ਪਾਤੀਆਂ ਸਨ। ਇਹ ਵੀ ਹਿਟਲਰ ਬਣਨਾ ਚਾਹੁੰਦਾ ਮੋਦੀ ਸਾਹਿਬ ਸਾਡਾ। ਅਦਰਵਾਈਜ਼ ਇਹ ਕਹਿਣ ਦੀ ਹਿੰਮਤ ਹੀ ਸਮਾਂ ਉਲਟ ਕਹਿਣਾ ਚਾਹੀਦਾ ਵੀ ਜੇ ਸਿਆਣਾ ਪ੍ਰਧਾਨ ਮੰਤਰੀ ਹੋਵੇ ਵੀ ਪ੍ਰਧਾਨ ਇੱਕ ਰਾਜਸੀ ਧਿਰ, ਹਾਕਮ ਧਿਰ ਹੁੰਦੀ ਹੈ, ਇੱਕ ਵਿਰੋਧੀ ਧਿਰ ਹੁੰਦੀ ਹੈ, ਅਤੇ ਦੇਸ਼ ਦੇ ਲੋਕ ਰਾਜ ਲਈ ਹਿੱਤ ਵਿੱਚ ਆ ਕਿ ਦੋਨੋਂ ਧਿਰਾਂ ਜ਼ਿੰਮੇਵਾਰੀ ਨਿਭਾਉਣ। ਲੇਕਿਨ ਉਹ ਇਹ ਕਹਿ ਰਿਹਾ ਵੀ ਦੇਖਿਓ ਕਿਤੇ ਐਸੀ ਵੋਟ ਨਾ ਪਾਓ ਜੇ ਸਰਕਾਰ ਨਹੀਂ ਬਣਨੀ, ਜਿਵੇਂ ਸਰਕਾਰ ਮੇਰੀ ਬਣਨੀ ਇਸ ਲਈ ਮੈਨੂੰ ਵੋਟਾਂ ਪਾਇਓ। ਐਡਾ ਵੱਡਾ ਤਾਨਾਸ਼ਾਹ ਕਿਸਮ ਦਾ ਰੁਝਾਨ, ਉਹ ਵੀ ਤੁਸੀਂ ਇੱਕ ਪ੍ਰਧਾਨ ਮੰਤਰੀ ਦੇ ਮੂੰਹੋਂ, ਔਰ ਫਿਰ ਵਾਰ-ਵਾਰ ਆਪਣੇ ਭਾਸ਼ਣ ਸ਼ਾਇਦ ਉਹ ਸੈਂਕੜੇ ਵਾਰੀ ਮੋਦੀ ਦਾ ਨਾਂ ਲੈਂਦਾ। ਬਹੁਤ ਹੀ ਸ਼ਰਮ ਆਉਂਦੀ ਹੈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਵੀ ਕਿਸੇ ਨੂੰ ਵੋਟ ਪਾਓ, ਵੋਟ ਮੋਦੀ ਨੂੰ ਪਾਓ। ਜੇ ਫੌਜਾਂ ਦੇ ਵਿੱਚ ਲੜਾਈ ਹੁੰਦੀ ਤਾਂ ਮੋਦੀ ਲੜਿਆ, ਜੇ ਘੁਸ ਕੇ ਮਾਰਿਆ ਸੀ ਪਾਕਿਸਤਾਨੀਆਂ ਤਾਂ ਮੋਦੀ ਨੇ ਮਾਰਿਆ, ਜੇ ਕੋਈ ਤੁਹਾਨੂੰ ਸੜਕਾਂ 'ਤੇ ਮਿਲਾ ਦਿੱਤੀਆਂ ਮੋਦੀ ਨੇ ਦਿੱਤੀਆਂ, ਜੇ ਗੈਸ ਦਿੱਤੀ ਮੋਦੀ ਨੇ ਦਿੱਤੀ। ਖਰਿਆ ਮੋਦੀ ਨੇ ਕੀ ਕੀ ਲੋਕਾਂ ਨੂੰ ਦਿੱਤਾ? ਕੰਮ ਤਾਂ ਕੋਈ ਕੀਤਾ ਨਹੀਂ। ਮੈਂ ਬਹੁਤ ਲੋਕਾਂ ਲਈ ਕੰਮ ਕੀਤਾ। ਕੰਮ ਕੀ ਕੀਤਾ ਉਹਨੇ? ਇੱਕ ਦਿਨ ਚਾਹ ਵੇਚੀ ਆ, ਬੜਾ ਵੱਡਾ ਕੰਮ ਕੀਤਾ ਉਹਨੇ, ਚਾਹ ਵੇਚਦਾ ਰਿਹਾ। ਨੰਬਰ ਦੋ, ਫਿਰ ਉਹ ਸਾਧ ਜਿਹਾ ਬਣ ਕੇ ਨਾ ਆਰ ਐਸ ਐਸ ਦੇ ਚਲ ਗਿਆ, ਜਿੱਥੇ ਮੁਫਤ ਰੋਟੀ ਮਿਲਦੀ ਆ, ਜਿੱਥੇ ਜ਼ਹਿਰ ਦੇ ਟੀਕੇ ਜਿਹੜੇ ਲੋਕਾਂ ਦੇ ਵਿਚਾਰਧਾਰਕ ਜ਼ਹਿਰ ਦੇ ਟੀਕੇ ਨਾ ਉਹ ਲਾਉਂਦੇ ਆ, ਉੱਥੇ ਰਿਹਾ। ਇਹ ਆ ਕੰਟਰੀਬਿਊਸ਼ਨ ਮੋਦੀ ਦੀ।
ਅੱਛਾ, ਇੱਕ ਸਟੈਚੂ ਆਫ ਯੂਨਿਟੀ ਦਾ ਵੀ ਬੜਾ ਜ਼ਿਕਰ ਚੱਲਦਾ, ਕਹਿੰਦੇ ਉਹ ਬਣਾਤਾ, ਉਹ ਬੜੀ ਵੱਡੀ ਚੀਜ਼ ਹੈ, ਬਣਾ ਦਿੱਤਾ।
ਕੋਈ ਦੇਸ਼ ਭਗਤੀ ਉਹ ਤਾਂ ਕਹੂਗਾ ਜੀ ਵੀ ਉਹ ਤਾਂ ਇਹ ਕਹੂਗਾ ਵੀ ਤੁਸੀਂ ਅੰਦਾਜ਼ਾ ਕਰੋ ਵੀ ਮੇਰਾ ਸਾਢੇ ਚਾਰ ਲੱਖ ਦਾ ਸੂਟ ਇਹ ਬਹੁਤ ਕਮਾਲ ਦਾ, ਮੈਂ ਕਮਾਲ ਦਾ ਬਣਾਤਾ। ਭਾਰਤ ਵਿੱਚ ਕਿੰਨੇ ਸਟੈਚੂ ਬਣੇ ਆ?
ਨਹੀਂ, ਉਦੋਂ ਅਸੀਂ ਜਿਹਨੂੰ ਮਰਜ਼ੀ ਪੁੱਛੀਏ, ਜੋ ਮੈਂ ਵੀ ਉੱਥੇ ਗਿਆ ਤੇ ਮੈਂ ਪੁੱਛਿਆ, ਉਹ ਕਹਿੰਦੇ, ਮੈਂ ਕਿਹਾ ਕੀਤਾ ਕੀ ਮੋਦੀ ਨੇ? ਕਹਿੰਦੇ ਆਹੀ ਕੀਤਾ ਕਿ statue of statue of unity ਬਣਾਇਆ, ਉਹ ਭਾਰਤ ਦੇਸ਼ ਲਈ ਬਹੁਤ ਵੱਡੀ ਗੱਲ ਹੈ, ਗੌਰਵਸ਼ੀਲ ਗੱਲ ਹੈ।
ਮੈਂ ਕਿਹਾ ਜੀ ਕੋਈ ਗੱਲ ਕਾਰਨ ਦੱਸੇ ਵੀ ਜਿਹੜੇ ਕਾਂਗਰਸ ਨੇ ਬਣਾਈਆਂ ਚੀਜ਼ਾਂ, ਭਾਖੜਾ ਨੰਗਲ ਬਣਾਇਆ ਮੰਨ ਲਓ, ਦਿੱਲੀ ਦੇ ਵਿੱਚ ਉਹਨਾਂ ਨੇ ਇੰਡੀਆ ਗੇਟ ਬਣਾਇਆ ਮੰਨ ਲਓ, ਵੀ ਇੰਡੀਆ ਗੇਟ ਨਾਲ ਦੇਸ਼ ਫਤਿਹ ਹੋ ਗਿਆ ਸਾਰੇ ਬਹਿ ਕੇ। ਭਾਖੜਾ ਨੰਗਲ ਬਣਾਉਣ ਦੇ ਨਾਲ ਕਿ ਬਹੁਤ ਮਤਲਬ ਐਸਾ ਹੋ ਗਿਆ ਕੱਚਾ ਕਾਰਨਾਮਾ ਵੀ ਜਿਹੜਾ ਹੋਰ ਕੋਈ ਕਰ ਨਹੀਂ ਸਕਦਾ ਸੀ। ਇਸ ਲਈ ਉਹਦਾ ਸਟੈਚੂ ਤਾਂ ਸਾਰੇ ਲੋਕਾਂ ਨੇ ਬਣਾਏ ਆ, ਸਾਰੇ ਹਰ ਸੂਬੇ ਜਾਓ ਤੁਸੀਂ, ਮਾਇਆਵਤੀ ਰਾਜ ਵਿੱਚ ਉੱਥੇ ਸਟੈਚੂਜ਼ ਦੇ ਦੇ ਬਾਬਾ ਰਾਓ ਭੀਮ ਰਾਓ ਅੰਬੇਦਕਰ ਜੀ ਦੇ ਹਾਥੀ ਦੇ ਸਟੈਚੂ ਕਿੰਨੇ ਬਣਾਏ ਆ। ਦੱਖਣ ਵਿੱਚ ਚੱਲ ਜਾਓ, ਵੱਖ-ਵੱਖ ਦੇਵੀ ਦੇਵਤਿਆਂ ਦੇ ਸਟੈਚੂਜ਼ ਆ। ਇਹ ਕਿਹੜੀ ਏਡੀ ਗੱਲ ਹੈ ਵੀ ਜਿਹੜਾ ਬਹੁਤ ਵੱਡਾ ਕੰਮ ਕਰ ਲਿਆ? ਪੈਸੇ ਲੋਕਾਂ ਦੇ ਕਿਤੇ ਖਰਚ ਲਓ ਬਹਿ ਕੇ। ਮੇਰਾ ਕਹਿਣ ਤੋਂ ਬਾਕੀ ਸਾਡੇ ਪੰਜਾਬ ਵਿੱਚ ਹੀ ਸਿੱਖ ਧਾਰਮਿਕ ਸਥਾਨਾਂ ਦੇ ਕਿੰਨੇ ਸੋਹਣੇ ਬਣਾਏ ਜਗ੍ਹਾ, ਇਹ ਸਾਡੇ ਦੇਖਣ ਲਈ ਆ। ਕੋਈ ਇਹ ਕੋਈ ਜਾ ਕੇ ਕਹੇ ਜੀ ਮੈਂ ਬਣਾਏ ਇਹ, ਇਹ ਤਾਂ ਜੇ ਇਹ ਮੇਰੇ ਜੁੰਮੇ ਪਾਓ, ਸਾਰਾ ਦੇਸ਼ ਬਣਿਆ ਇਹਨੂੰ। ਇਹ ਤਾਂ ਵੈਸੇ ਮੈਂ ਪਹਿਲਾਂ ਹੀ ਕਿਹਾ ਗੱਲ ਵੀ ਉਹਦੇ ਹੀ ਤਾਂ ਹਰ ਗੱਲ 'ਚ ਮੈਂ, ਜਿੱਦਾਂ ਮੈਂ ਮੈਂ ਮੈਂ। ਬਾਬੇ ਨਾਨਕ ਨੇ ਗੁਰਬਾਣੀ 'ਚ ਮੈਂ ਨੂੰ ਬਹੁਤ ਨਿੰਦਿਆ। ਜੇ 'ਚ ਮੈਂ ਆ ਜਾਵੇ ਨਾ ਹੰਕਾਰ, ਜਿੰਨਾ ਹੰਕਾਰ ਉਹਦੇ 'ਚ ਆ, ਉਹ ਬੰਦਾ ਸਿਰੇ ਨਹੀਂ ਲਾ ਸਕਦਾ ਕਿਸੇ ਨੂੰ। ਇਸ ਲਈ ਜਿਹੜਾ ਹੰਕਾਰ ਆ ਮੋਦੀ ਦਾ ਇਸ ਵੇਲੇ, ਉਹ ਕਹਿੰਦਾ ਦੂਜੇ ਨੂੰ ਘਮੰਡੀ ਆ, ਕਮਾਲ ਦੀ ਗੱਲ ਹੈ ਵੀ ਇੰਡੀਆ ਗੱਠਜੋੜ ਘਮੰਡੀ ਆ ਤੇ ਇਹ ਨਿਮਰਤਾ ਵਾਲਾ ਬਹੁਤ ਆ, ਜਿਹੜਾ ਆਪਣੇ ਭਾਸ਼ਣ ਸੌ ਵਾਰੀ ਦੱਸਦਾ ਲੋਕਾਂ ਨੂੰ ਵੀ ਮੈਂ ਮੋਦੀ, ਮੈਂ ਮੈਂ ਮੈਂ। ਸਾਡੇ ਪੁਰਾਣੀਆਂ ਕਹਾਣੀਆਂ ਬੜੀਆਂ ਮਸ਼ਹੂਰ ਆ ਵੀ ਜਿਹੜਾ ਨਾਅਰੇ ਲਾਉਂਦੇ ਸੀ ਮੇਰੇ ਤੋਂ ਬਿਨਾਂ, ਰਾਵਣ ਕਹਿੰਦਾ ਮੇਰੇ ਤੋਂ ਬਿਨਾਂ ਕੁਛ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜਾ ਕੰਸ ਕਹਿੰਦਾ ਸੀ ਮੇਰੇ ਤੋਂ ਬਿਨਾਂ ਕੁਛ ਨਹੀਂ ਹੁੰਦਾ, ਫਿਰ ਉਹਦਾ ਹਾਲ ਕੀ ਬਣਿਆ? ਇਹ ਮੈਂ ਬੜੀ ਮਾੜੀ ਹੁੰਦੀ ਹੈ, ਲੋਕਾਂ ਦਾ ਰਾਜ ਹੈ ਇਹ। ਲੋਕ ਬੜੀ ਚੀਜ਼ ਹੈ, ਲੋਕ ਤਾਂ ਵੀ ਚੁਣ ਵੀ ਦਿੰਦੇ, ਲੋਕ ਥੱਲੇ ਵੀ ਲਾ ਦਿੰਦੇ ਆ।
ਬਿਲਕੁਲ ਪਾਸਲਾ ਸਾਹਿਬ, ਹੁਣ ਇੱਕ ਹੋਰ ਚੀਜ਼ ਮੈਂ ਅੰਤ ਤੱਕ ਆਉਂਦੇ ਆਉਂਦੇ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਭਾਸ਼ਣ ਦਿੱਤਾ ਗਿਆ, ਉਹ ਇਸ ਭਾਸ਼ਣ ਦੇ ਵਿੱਚ ਨਾ ਕੁਝ ਵਰਡਸ ਨੇ ਜਿਹੜੇ ਬੜੇ ਹੀ ਸੋਚ ਸਮਝ ਕੇ ਔਰ ਵਾਰ-ਵਾਰ ਬੜੇ ਟਿਕਾ ਕੇ ਮਾਰੇ ਗਏ ਨੇ, ਮਤਲਬ ਜਿਵੇਂ ਕਿਸੇ ਨੂੰ ਟ੍ਰਿਗਰ ਕਰਨਾ ਹੁੰਦਾ, ਪਾਕਿਸਤਾਨ ਵਰਗੇ ਵਰਡਸ, ਘੁਸ ਕੇ ਮਾਰਿਆ, ਘਰ 'ਚ ਵੜ ਕੇ ਮਾਰਿਆ, ਜਾਂ ਭਾਰਤ ਵਰਗੇ ਵਰਡਸ, ਭਾਰਤ ਪਾਕਿਸਤਾਨ ਵਰਗੇ ਵਰਡਸ, ਇਹ ਬਾਰ-ਬਾਰ ਵਰਤੇ ਗਏ ਔਰ ਬੜੇ ਹੀ ਤਰੀਕੇ ਦੇ ਨਾਲ ਵਰਤੇ ਗਏ। ਤੁਹਾਨੂੰ ਕੀ ਲੱਗਦਾ ਕਿ ਇਹ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਇਹਨੂੰ ਅੰਧ ਰਾਸ਼ਟਰਵਾਦ ਕਹਿੰਦੇ ਆ। ਤੁਸੀਂ ਫੌਜ ਤਾਂ ਭਾਰਤ ਦੀ ਜਿਹੜੀ ਕਾਂਗਰਸ ਦੇ ਵੇਲੇ ਪਾਕਿਸਤਾਨ ਦੇ ਵਿੱਚ ਲੜਾਈ ਹੋਈ, ਬੰਗਲਾਦੇਸ਼ ਦੇ ਲੋਕਾਂ ਨੇ ਲੜੀ, ਅਤੇ ਜਿਹੜਾ ਭਾਰਤ ਦਾ ਰੋਲ ਉਸ ਵੇਲੇ ਫੌਜਾਂ ਦਾ ਆ, ਪਰ ਫੌਜ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਫੈਸਲਾ ਇੰਦਰਾ ਗਾਂਧੀ ਨੇ ਕੀਤਾ, ਪਰ ਦੇਸ਼ ਦੀ ਫੌਜ ਲੜੀ ਆ। ਤਿੰਨ ਪਾਕਿਸਤਾਨ ਨੂੰ ਜੰਗਾਂ 'ਚ ਹਰਾਇਆ ਫੌਜ ਨੇ। ਕੋਈ ਕਾਂਗਰਸੀ ਨੇਤਾ ਨਹੀਂ ਇਹ ਕਹਿ ਸਕਦਾ ਮੈਂ ਮੂਹਰੇ ਹੋ ਕੇ ਲੜਿਆ। ਹਾਲੇ ਤਾਂ ਦੇਸ਼ ਵਿੱਚ ਕੋਈ ਐਸੀ ਗੱਲ ਨਹੀਂ ਹੋਈ ਤਾਂ ਮੋਦੀ ਕਹਿ ਰਿਹਾ ਵੀ ਮੈਂ ਫੌਜ ਵਿੱਚ ਵੀ ਮੈਂ ਬੈਠਾ ਹਾਂ। ਫੌਜੀ ਕਾਰਵਾਈ ਕਰਦੇ ਆ, ਫੌਜ ਨਾਲ ਸਾਰਾ ਦੇਸ਼ ਆ, ਫੌਜ ਦੀ ਜ਼ਿੰਮੇਵਾਰੀ ਦੇਸ਼ ਦੀ ਰਾਖੀ ਕਰਨਾ ਹੈ।
ਕਿਹਾ ਵੀ ਇਹ ਕਿ ਮੋਦੀ ਨੇ ਘਰ ਪੇ ਘੁਸ ਘਰ ਮੇ ਘੁਸ ਕੇ ਮਾਰਾ।
ਇਹੀ ਕਹਿ ਰਿਹਾ ਨਾ ਵੀ ਜਿਹੜਾ ਕੰਮ ਫੌਜ ਕਰਦੀ ਉਹ ਵੀ ਮੋਦੀ ਕਰਦਾ, ਜਿਹੜਾ ਕੰਮ ਕੋਈ ਪਰਮਾਤਮਾ ਕਰਦਾ ਉਹ ਮੋਦੀ ਕਹਿੰਦਾ ਮੈਂ ਪਰਮਾਤਮਾ ਦਾ ਦੂਤ ਆ ਗਿਆ ਇੱਥੇ ਬਹਿ ਕੇ। ਮਤਲਬ ਉਹ ਤਾਂ ਹਰ ਗੱਲ ਨੂੰ ਇੱਦਾਂ ਕਰਦਾ, ਬਹੁਤ ਸ਼ਰਮ ਆਉਂਦੀ ਬੰਦੇ ਨੂੰ ਵੀ ਯਾਰ ਇਹ ਪ੍ਰਧਾਨ ਮੰਤਰੀ ਕੀ ਬੋਲ ਰਿਹਾ, ਇਹ ਕੀ ਕਹਿ ਕਹਿਣਾ ਕੀ ਚਾਹੁੰਦਾ ਆ, ਵੀ ਹਰ ਗੱਲ ਜਦੋਂ ਵੀ ਮੈਂ ਕੀਤੀ ਆ, ਘੁਸ ਕੇ ਮਾਰ ਦਿੱਤਾ। ਫੌਜ ਆ ਬੈਠੀ ਸਾਡੀ, ਰਾਖੀ ਕਰਦੇ। ਔਰ ਜਿਹੜਾ ਜੇ ਦੂਜੇ ਫੌਜ ਨੂੰ ਨਿੰਦਿਆ ਕਰਦੇ, ਫੌਜ ਦੀ ਨਿੰਦਿਆ ਕੌਣ ਕਰਦਾ? ਨਿੰਦਿਆ ਤੂੰ ਕੀਤੀ ਫੌਜ ਦੀ ਅਗਨੀਵੀਰ ਬਣਾ ਕੇ, ਤੂੰ ਸਾਡੇ ਫੌਜੀਆਂ ਦਾ ਜਿਹੜਾ ਅਪਮਾਨ ਕੀਤਾ ਆ ਵੀ ਉਹ ਠੇਕੇ 'ਤੇ ਸਿਸਟਮ ਬਣਾਤਾ, ਚਾਰ ਸਾਲ ਮੁੰਡਾ ਨੌਕਰੀ ਕਰੇ, ਜੇ ਸ਼ਹੀਦ ਹੋ ਜਾਏ ਉਹਦੀ ਜਾਨ ਚਲੀ ਜਾਏ, ਸ਼ਹੀਦ ਨਹੀਂ ਮੰਨਿਆ ਜਾਂਦਾ। ਤੂੰ ਸ਼ਰਮਸਾਰ ਤੈਨੂੰ ਹੋਣਾ ਚਾਹੀਦਾ ਵੀ ਤੂੰ ਫੌਜ ਦਾ ਅਪਮਾਨ ਕੀਤਾ। ਅਸੀਂ ਫੌਜ ਦਾ ਅਪਮਾਨ ਕਿਉਂ ਕਰਨਾ? ਭਾਰਤ ਮੇਰਾ ਕਹਿਣ ਤੋਂ ਵੀ ਜਿਹੜੇ ਬੰਦੇ ਤਾਨਾਸ਼ਾਹ ਰੁਚੀਆਂ ਦੇ ਹੁੰਦੇ ਆ, ਉਹ ਨਕਲੀ ਰਾਸ਼ਟਰਵਾਦ ਫੈਲਾ ਕੇ ਆਪਣੇ 'ਚ ਤੋਂ ਬਹੁਤ ਵੀ ਫੌਜ ਦਾ ਮਦਦ ਕਰਦਾ, ਲੋਕਾਂ ਦੇ ਮਨਾਂ 'ਚ ਇਹ ਬਣਾ ਦਿੰਦੇ ਆ ਵੀ ਦੇਸ਼ ਵਿੱਚ ਇਸ ਵੇਲੇ ਸੁਰੱਖਿਆ ਮੇਰੇ ਹੱਥਾਂ 'ਚ ਆ, ਡਰਾ ਦੇਣਾ ਲੋਕਾਂ ਨੂੰ। ਵੀਹ ਪਰਸੈਂਟ ਮੁਸਲਮਾਨਾਂ ਤੋਂ ਅੱਸੀ ਪਰਸੈਂਟ ਹਿੰਦੂਆਂ ਨੂੰ ਬਹੁਤ ਵੱਡਾ ਖਤਰਾ ਆ, ਡਰਾਤਾ ਲੋਕਾਂ ਨੂੰ। ਪੰਜਾਬ 'ਚ ਅੱਤਵਾਦ ਦੇ ਦੌਰ ਦੇ ਦੌਰਾਨ ਕੁਝ ਅੱਤਵਾਦੀ ਤੱਤਾਂ ਨੇ ਇਹ ਡਰਾਤਾ ਵੀ ਜਿੱਦਾਂ ਵੀ ਸਿੱਖੋ ਤੁਹਾਨੂੰ ਬਹੁਤ ਵੱਡਾ ਖਤਰਾ ਆ, ਦੇਸ਼ 'ਚ ਹਿੰਦੂਆਂ ਨੂੰ ਬਹੁਤ ਵੱਡਾ ਖਤਰਾ ਮੋਦੀ ਕਹਿ ਰਿਹਾ। ਨਾ ਇਹ ਖਤਰਾ ਸੀ ਨਾ ਹੈਗਾ ਹੈ। ਜੇ ਖਤਰਾ ਤਾਂ ਦੇਸ਼ ਨੂੰ ਪੂੰਜੀਵਾਦ ਤੋਂ ਆ, ਜੇ ਖਤਰਾ ਦੇਸ਼ ਨੂੰ ਤਾਂ ਧਨਵਾਨ ਲੋਕਾਂ ਤੋਂ ਆ, ਜਿਨ੍ਹਾਂ ਨੇ ਗਰੀਬੀ ਪੈਦਾ ਕੀਤੀ, ਜਿਨ੍ਹਾਂ ਨੇ ਅਮੀਰੀ ਅਤੇ ਗਰੀਬੀ ਦਾ ਪਾੜਾ ਪਾਇਆ, ਖਤਰਾ ਉਹਨਾਂ ਤੋਂ ਆ। ਖਤਰਾ ਨਾ ਹਿੰਦੂਆਂ ਨੂੰ ਆ, ਨਾ ਸਿੱਖਾਂ ਨੂੰ ਆ, ਨਾ ਮੁਸਲਮਾਨਾਂ ਨੂੰ ਆ। ਲੇਕਿਨ ਇਹ ਨਕਲੀ ਖਤਰਾ ਪੇਸ਼ ਕਰਕੇ ਲੋਕਾਂ ਨੂੰ ਅਸਲ ਜਾਂ ਧਰਮ ਦੇ ਨਾਂ 'ਤੇ ਵੰਡਣਾ ਚਾਹੁੰਦਾ।
ਪਰ ਪਾਸਲਾ ਪਰ ਪਾਸਲਾ ਸਾਹਿਬ, ਜਿਵੇਂ ਖਡੂਰ ਸਾਹਿਬ ਦੀ ਸੀਟ ਤੇ ਅਚਾਨਕ ਇੱਕ ਵੱਖਰੀ ਸੀਟ ਉੱਭਰੀ ਹੈ, ਉਸ ਸੀਟ ਦੇ ਉੱਭਰਨ ਦੇ ਨਾਲ ਕਿਵੇਂ ਬਾਅਦ ਵਿੱਚ ਆ ਕੇ ਪੰਜਾਬੀ ਜਾਂ ਖਾਸ ਕਰਕੇ ਸਿੱਖ ਸਮਾਜ ਜਿਹੜਾ ਹੈਗਾ ਉਹ ਵੀ ਕਿਤੇ ਖਤਰਾ ਨਾ ਬਣ ਜਾਵੇ ਹਿੰਦੂਆਂ ਵਾਸਤੇ, ਜਿਵੇਂ ਮੁਸਲਿਮ ਸਮਾਜ ਬਣ ਗਿਆ?
ਸਿੱਖ ਸਮਾਜ ਨੇ ਖਤਰਾ ਦਾ ਕੀ ਬਣਨਾ, ਬਹੁਤ ਵੱਡੇ ਵੱਡੇ ਘੱਲੂਘਾਰੇ ਪੰਜਾਬ ਨੇ ਦੇਖੇ ਆ, ਲੇਕਿਨ ਇਹਦੇ 'ਚ ਸਰਕਾਰੀ ਚਾਲ ਦਿਸਦੀ ਪੂਰੀ, ਉਹ ਫੇਲ ਹੋਏਗੀ। ਪੰਜਾਬ ਨੇ ਤਾਂ ਅੱਤਵਾਦ ਦਾ ਘੱਲੂਘਾਰਾ ਦੇਖਿਆ, ਸਾਰੇ ਜ਼ੋਰ ਲਾਉਣ ਦੇ ਬਾਵਜੂਦ ਵੀ ਪੰਜਾਬੀ ਧਰਮਾਂ ਦੇ ਨਾਂ 'ਤੇ ਨਹੀਂ ਵੰਡੇ ਗਏ। ਕਿਸੇ ਪਿੰਡ ਵਿੱਚ ਕੋਈ ਇੱਦਾਂ ਨਹੀਂ ਹੋਇਆ ਵੀ ਦੰਗਾ ਹੋ ਗਿਆ ਧਰਮ ਦੇ ਨਾਂ 'ਤੇ। ਹਾਲਾਂਕਿ ਸਰਕਾਰ ਦੀ ਪੂਰੀ ਕੋਸ਼ਿਸ਼ ਸੀ, ਅੱਤਵਾਦੀਆਂ ਦੀ ਕੋਸ਼ਿਸ਼ ਸੀ, ਉਹ ਕਰਨਗੇ। ਹੁਣ ਫਿਰ ਹਾਲੇ ਸਰਕਾਰ ਉਹੀ ਉਹੀ ਪੁਰਾਣੇ ਫਾਰਮੂਲੇ ਵਰਤ ਰਹੀ ਆ। ਜਿਹੜੀ ਚੀਜ਼ ਵਰਤੀ ਜਾ ਚੁੱਕੀ ਉਹਨੂੰ ਦੁਬਾਰਾ ਲੋਕਾਂ 'ਚ ਕਿਉਂ ਵਰਤਦੇ ਹੋ? ਹੁਣ ਫਿਰ ਆਪਣਾ ਬੰਦਾ ਭੇਜ ਕੇ ਗਰਮ ਨਾਅਰੇ ਦਵਾ ਕੇ ਕਹੂਗੇ ਵੀ ਪੰਜਾਬ ਦੇ ਲੋਕੀ ਤਾਂ ਅੱਤਵਾਦੀ ਆ, ਬੰਦੇ ਆਪਣੇ ਆ। ਕੌਣ ਨਹੀਂ ਜਾਣਦਾ ਸਿੱਧੂ ਕੌਣ ਸੀ ਇਹ? ਦਿੱਲੀ 'ਚ ਸਿੱਧੂ ਨੂੰ ਅਲਾਓ ਕਰਤਾ ਜਾ ਕੇ ਉੱਥੇ ਲਾਲ ਕਿਲ੍ਹੇ ਜਾਣ ਦਾ, ਜਦ ਕਿ ਰੂਟ ਨਹੀਂ ਉਹਦਾ ਸੀ, ਉਹਨੂੰ ਕਰਤਾ, ਉਹਨੂੰ ਦੇਸ਼ ਦਾ ਹੀਰੋ ਬਣਾਤਾ ਬੈ। ਮਤਲਬ ਇਹ ਤਾਂ ਕਿਸਾਨ ਕਿਸਾਨ ਯੂਨੀਅਨਾਂ ਦੀ ਬਹੁਤ ਕਮਾਲ ਦੀ ਗੱਲ ਹੈ, ਉਹਨੂੰ ਕਹਤਾ ਸਾਡਾ ਬੰਦਾ ਨਹੀਂ ਇਹ। ਉਹ ਤੋਂ ਬਾਅਦ ਹੁਣ ਮੇਰਾ ਕਹਿਣ ਤੋਂ ਪੱਖ ਆ ਵੀ ਇਹੀ ਮੁੰਡਾ ਜਿਹੜਾ ਅੰਮ੍ਰਿਤਪਾਲ ਆ, ਲੋਕਾਂ ਨੇ ਦੇਖਿਆ ਵੀ ਕਿੱਦਾਂ ਪੁਲਿਸ ਨਾਲ ਮਿਲਿਆ ਹੋਇਆ, ਕਿੱਦਾਂ ਝੂਠਾ ਨੱਠਾ ਫਿਰਦਾ ਆ। ਜਿਸ ਪਿੰਡ ਫੜਿਆ ਗਿਆ ਰੋਡੇ, ਉਹ ਪਿੰਡ ਦੀਆਂ ਮਾਈਆਂ ਕਹਿੰਦੀਆਂ, ਇੱਕ ਮਾਈ ਕਹਿੰਦੀ ਮੈਂ ਆਈ ਸੀ, ਇੱਕ ਬੰਦਾ ਅੰਦਰ ਫਿਰਦਾ ਸੀ, ਉਹ ਆਪੇ ਜਾ ਕੇ ਕਾਰ 'ਚ ਬਾਹਰ ਬਹਿ ਗਿਆ। ਕੋਈ ਪਿੰਡ 'ਚ ਪੁਲਿਸ ਦਾ ਘੇਰਾ ਨਹੀਂ, ਜਿਹੜਾ ਪੁਲਿਸ ਇੰਨਾ ਜ਼ੋਰ ਲਾ ਰਹੀ ਆ ਉਹਨੂੰ ਕਦੇ ਲੱਭਦਾ ਹੀ ਨਹੀਂ ਹੈ, ਉਹ ਉਹ ਜਾ ਕੇ ਹੌਲੀ ਹੌਲੀ ਕਾਰ 'ਚ ਬਹਿ ਗਿਆ। ਫਿਰ ਉਹ ਡਿਬਰੂਗੜ੍ਹ 'ਚ ਭੇਜਿਆ, ਉਹ ਜੇਲ੍ਹ ਹੀ ਨਹੀਂ ਹੈ, ਉਸ ਜੇਲ੍ਹ ਵਾਲੀ ਗੱਲ ਹੀ ਕੋਈ ਨਹੀਂ ਰੱਖਦੇ, ਉਹਨੂੰ ਸਾਰੀਆਂ ਦੁਨੀਆ ਸਹੂਲਤਾਂ ਦੇ ਦਿੱਤੀਆਂ। ਹੁਣ ਉਹਨੂੰ ਖੜ੍ਹਾ ਕਰਤਾ। ਉਹਨਾਂ ਕਾਰਨ ਕੀ ਹੈ ਵੀ ਇੱਕ ਡਰ ਦਿਖਾਲ ਕੇ ਲੋਕਾਂ ਨੂੰ ਵੀ ਪੰਜਾਬ ਦੇ ਲੋਕੀ ਅੱਤਵਾਦੀ ਆ, ਇਹ ਸਿੱਖ ਜਿਹੜੇ ਆ ਇਹ ਇਹ ਬਹੁਤ ਖਤਰਨਾਕ ਚੀਜ਼ ਆ। ਇਹ ਬਹੁਤ ਕੀਤਾ ਔਰ ਇਹ ਲੋਕਾਂ ਨੂੰ ਬੜੀ ਕੀਮਤ ਅਦਾ ਕਰਨੀ ਪਈ ਆ। ਮੋਦੀ ਨੂੰ ਅੱਗ ਨਾਲ ਨਹੀਂ ਖੇਲਣਾ ਚਾਹੀਦਾ। ਇਹ ਤਜਰਬੇ ਅੱਗੇ ਫੇਲ ਹੋ ਚੁੱਕੇ ਆ। ਤੂੰ ਲੜਾਈ ਲੜਦਾ, ਕੋਈ ਚੋਣ ਜਿੱਤਣੀ ਆ, ਤੂੰ ਉਹਨਾਂ ਮੁੱਦਿਆਂ 'ਤੇ ਚੋਣ, ਤੂੰ ਜਿਹੜੇ ਵਾਅਦੇ ਕੀਤੇ ਸਨ, ਤੂੰ ਕਹਿ ਦਸ ਲੋਕਾਂ ਨੂੰ ਰੁਜ਼ਗਾਰ ਬਾਰੇ ਕੀ ਕੀਤਾ, ਦਸ ਤੂੰ ਦੇਸ਼ ਦੇ ਕਰਜ਼ੇ ਦਾ ਕੀ ਬਣਿਆ, ਤੂੰ ਦਸ ਵੀ ਦੇਸ਼ 'ਚ ਮਹਿੰਗਾਈ ਦਾ ਕੀ ਬਣਿਆ, ਇਹ ਗੱਲਾਂ ਜਵਾਬ ਦੇ ਕੋਈ ਨਾ ਕੋਈ। ਔਰਤਾਂ ਦੇ ਜ਼ੁਲਮ ਵਧਿਆ ਘਟਿਆ, ਇਹਦਾ ਜਵਾਬ ਦੇ। ਇਹ ਕੀ ਹੋਇਆ ਵੀ ਮੈਂ ਮੰਦਰ ਬਣਾ ਦਿੱਤਾ? ਮੰਦਰ ਤੇ ਜਦੋਂ ਨਹੀਂ ਸੀ ਮੰਦਰ, ਭਾਰਤ ਵਿੱਚ ਮੰਦਰਾਂ ਦੀ ਉਹਦੇ ਕਮੀ ਨਹੀਂ ਆ, ਹਰ ਮੰਦਰ ਬਣਾ ਸਕਦੇ ਹੋਰ ਲੋਕੀ, ਗੁਰਦੁਆਰੇ, ਮੰਦਰ, ਮਸਜਿਦਾਂ ਸਾਡੀ ਆਸਥਾ ਹੈ ਸਾਡੀ। ਪਰ ਇਹ ਪ੍ਰਾਪਤੀ ਸਰਕਾਰ ਦੀ ਕੀ ਹੋਈ ਮੰਦਰ ਬਣਾਤਾ ਮੈਂ? ਮੇਰਾ ਕਹਿਣ ਤੋਂ ਜਿਹੜੀ ਪ੍ਰਾਪਤੀ ਉਹ ਪ੍ਰਾਪਤੀ ਦੱਸੀ, ਕਿਉਂਕਿ ਪ੍ਰਾਪਤੀ ਹੈ ਕੋਈ ਨਹੀਂ। ਇਸ ਵਾਸਤੇ ਉਹਦਾ ਮਨ ਹੈ ਵੀ ਲਗਾਤਾਰ ਹੀ ਭੜਕਾਊ ਗੱਲਾਂ ਕਰਕੇ, ਲੋਕਾਂ ਨੂੰ ਐਵੇਂ ਚੁਟਕਲੇ ਸੁਣਾ ਕੇ, ਪਾਕਿਸਤਾਨ ਦਾ ਨਾਂ ਲੈ ਕੇ ਉਹ ਲੋਕਾਂ ਨੂੰ ਫੇਰ ਅੰਧ ਰਾਸ਼ਟਰਵਾਦ ਫੈਲਾ ਕੇ ਜਿੱਤਣਾ ਚਾਹੁੰਦਾ। ਔਰ ਪੈਸੇ ਨੂੰ ਐਨ ਪੂਰੀ ਤਰ੍ਹਾਂ ਕਹਿ ਇਹ ਰਿਹਾ ਬਈ ਇਹ ਘਮੰਡੀਏ ਤੇ ਪੈਸਾ ਇਹਨਾਂ ਕੋਲ ਬੜਾ ਆ। ਜਿੰਨਾ ਪੈਸਾ ਮੋਦੀ ਕੋਲ ਆ, ਜਿੰਨਾ ਉਹਨਾਂ ਨੇ ਲੁੱਟਿਆ ਇਲੈਕਟੋਰਲ ਬੌਂਡ ਦੇ ਨਾਂ 'ਤੇ ਲਏ, ਪੀ ਐਮ ਕੇਅਰ ਫੰਡ ਦੇ ਨਾਂ 'ਤੇ ਪੈਸਾ ਜਿਹਦਾ ਕੋਈ ਰਿਕਾਰਡ ਨਹੀਂ ਹੈ, ਮਤਲਬ ਐਸੇ ਆਰ ਐਸ ਐਸ ਦੇ ਪੈਸਿਆਂ ਦਾ ਅਕਾਊਂਟ ਹੀ ਕੋਈ ਨਹੀਂ ਹੈ, ਉਹਦਾ ਹਿਸਾਬ ਕੋਈ ਨਹੀਂ ਹੈ। ਲੇਕਿਨ ਵਿਰੋਧੀਆਂ ਨੂੰ ਕਹੂਗਾ ਵੀ ਇਹ ਤਾਂ ਜੀ ਪੈਸਾ ਬਹੁਤ ਭ੍ਰਿਸ਼ਟਾਚਾਰੀ ਬਹੁਤ ਆ। ਇਸ ਵੇਲੇ ਸਭ ਤੋਂ ਵੱਡਾ ਭ੍ਰਿਸ਼ਟਾਚਾਰੀ ਜਿਹੜਾ ਕਾਂਡ ਰਚਿਆ ਗਿਆ ਉਹ ਇਲੈਕਟੋਰਲ ਬੌਂਡ ਦਾ ਆ, ਜਿਹੜਾ ਮੋਦੀ ਸਾਹਿਬ ਨੇ ਰਚਿਆ ਸੀ, ਜਿਹਨੂੰ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਵੀ ਇਹ ਕਾਨੂੰਨ ਹੀ ਗਲਤ ਸੀ। ਇਹ ਹੁਣ ਤਾਂ ਮੰਨ ਲਾ ਬਹਿ ਕੇ ਵੀ ਇਹ ਗਲਤ ਸੀ। ਇਹ ਹਾਲੇ ਵੀ ਕਹਿੰਦਾ ਨਹੀਂ ਨਹੀਂ ਮੈਂ ਕੋਈ ਨਹੀਂ, ਇਹ ਭ੍ਰਿਸ਼ਟਾਚਾਰੀ ਦੂਜੇ ਆ।
ਤੁਸੀਂ ਛਾਪੇ ਮਾਰ ਕੇ ਕੰਪਨੀਆਂ ਤੋਂ ਪੈਸੇ ਲਵੋ, ਤੁਸੀਂ ਇਹ ਪਹਿਲਾਂ ਡਰਾ ਕੇ ਲੋਕਾਂ ਨੂੰ, ਫਿਰ ਕਹੋ ਸਾਨੂੰ ਪੈਸੇ ਦਿਓ, ਤਾਂ ਕਹਿੰਦੇ ਹੋ ਇਹ ਵੀ ਵਿਰੋਧੀ ਹੈ, ਇਹ ਬਹੁਤ ਭ੍ਰਿਸ਼ਟਾਚਾਰੀ ਹੈ। ਮੈਂ ਨਹੀਂ ਕਿਸੇ ਦਾ ਕੋਈ ਭ੍ਰਿਸ਼ਟਾਚਾਰੀ ਹੋਊਗਾ, ਵਿਰੋਧੀਆਂ 'ਚ ਵੀ ਹੋਣਗੇ ਲਾਜ਼ਮੀ, ਪਰ ਇਸ ਵੇਲੇ ਸਭ ਤੋਂ ਭ੍ਰਿਸ਼ਟਾਚਾਰ ਦਾ ਵੱਡਾ ਕੇਂਦਰ ਦੇਸ਼ ਦੀ ਹਾਕਮ ਧਿਰ ਆ, ਜਿਹਨੇ ਭ੍ਰਿਸ਼ਟਾਚਾਰ ਦੇ ਨਾਂ ਤੇ ਦੁਨੀਆ ਦੇ ਰਿਕਾਰਡ ਤੋੜਤੇ ਆ। ਭ੍ਰਿਸ਼ਟਾਚਾਰੀ ਬੰਦੇ ਬਾਹਰ ਭੇਜਦੇ, ਉਹਨਾਂ ਨੇ ਸਮਾਧਿਆ ਉਹਨਾਂ ਦੇ ਮਿਲਦੇ ਆ ਲਗਾਤਾਰ।
ਪਰ ਪਾਸਲਾ ਸਾਹਿਬ, ਅੰਤ ਵਿੱਚ ਆ ਕੇ ਹੁਣ ਗੱਲ ਉੱਥੇ ਹੀ ਖੜਦੀ ਹੈ ਕਿ ਰੁਝਾਨ ਫਿਰ ਤੋਂ ਉਧਰ ਨੂੰ ਹੀ ਮੁੜਦਾ ਪਿਆ, ਰੁਝਾਨ ਫਿਰ ਤੋਂ ਭਾਜਪਾ ਵੱਲ ਨੂੰ ਮੁੜਦਾ ਪਿਆ। ਦੇਸ਼ ਦੇ ਵਿੱਚ ਕਹਿੰਦੇ ਦੁਬਾਰਾ ਭਾਜਪਾ ਵਾਲਾ ਹੀ ਰੌਂ ਫੈਲਦਾ ਪਿਆ। ਜੇ ਉਹ ਦੁਬਾਰਾ ਆ ਜਾਂਦਾ ਆ ਤੇ ਫਿਰ ਕੀ ਸਥਿਤੀ ਬਣਦੀ ਹੈ, ਉਹ ਤੋਂ ਵੀ ਇੱਕ ਵਾਰੀ ਅੰਤ ਦੇ ਵਿੱਚ ਜਾਣੂ ਕਰਵਾ ਦਿਓ।
ਪਹਿਲਾਂ ਤਾਂ ਆਉਣਾ ਹੀ ਨਹੀਂ ਇਹ ਗੱਲ, ਪਤਾ ਨਹੀਂ ਵਹਿਮ ਅਸਲ ਕਾਰਨ ਇਹ ਆ ਵੀ ਕਿਉਂਕਿ ਉਹਨਾਂ ਨੇ ਮੀਡੀਆ ਬਹੁਤ ਰੱਖਿਆ, ਉਹਨਾਂ ਨੇ ਸੋਸ਼ਲ ਮੀਡੀਆ ਝੂਠ ਬੋਲਣ ਨੂੰ ਬਹੁਤ ਰੱਖਿਆ ਆ। ਮੋਦੀ ਹਰ ਰਿਹਾ, ਮੋਦੀ ਦਾ ਕੋਈ ਸਵਾਲ ਹੀ ਨਹੀਂ ਬਣਦਾ। ਪੰਜਾਬ 'ਚੋਂ ਕਦੇ ਇੱਕ ਸੀਟ ਨਹੀਂ ਜਿੱਤਣ ਲਈ, ਪੰਜਾਬ ਦੇ ਲੋਕੀ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਮੋਦੀ ਨੂੰ। ਇਹ ਇਕੱਠ ਹੋਏ ਆ, ਇਕੱਠ ਦਿਖਾ ਦੇਣਾ ਲੋਕਾਂ ਦੇ, ਪ੍ਰਧਾਨ ਮੰਤਰੀ ਦੇ ਇਕੱਠ ਆ, ਲੈ ਕੇ ਤੁਸੀਂ ਕਿਰਾਏ 'ਤੇ ਬੰਦੇ ਲਿਆਂਦੇ, ਇਹਦੇ ਬਾਵਜੂਦ ਵੀ ਇਕੱਠ ਵੱਡੇ ਨਹੀਂ। ਹੁਣ ਮੈਂ ਸਿਰਫ ਇਹ ਕਹਿੰਦਾ ਵੀ ਉਹ ਕਹਿਣ ਨੂੰ ਤਾਂ ਪੰਜ ਸੌ ਸੀਟ ਕਹਿ ਸਕਦਾ, ਉਹ ਕਹਿ ਸਕਦਾ ਹਜ਼ਾਰ ਸੀਟ ਜਿੱਤਣੀ ਅਸੀਂ, ਸੀਟਾਂ ਚਾਹੇ ਸਾਢੇ ਪੰਜ ਸੌ ਹੀ ਆ। ਤਾਂ ਮੇਰਾ ਸੀ ਬਈ ਉਹ ਝੂਠ ਦਾ ਪਰੰਦਾ, ਮੋਦੀ ਹਰ ਰਿਹਾ, ਔਰ ਇਹ ਹਾਰ ਦੀ ਨਿਸ਼ਾਨੀ ਆ ਵੀ ਉਹ ਵਿਰੋਧੀਆਂ ਦੇ ਬੰਦੇ ਤੋੜ ਰਿਹਾ, ਆਪਣੇ ਉਮੀਦਵਾਰ ਨਹੀਂ ਲੱਭਦੇ। ਜੇ ਜਲੰਧਰ ਵਿੱਚ ਰਿੰਕੂ ਖੜਾ ਕੀਤਾ ਆ, ਬੀਜੇਪੀ ਦਾ ਆਪਣਾ ਕੰਮ ਹੋ ਗਿਆ। ਰਿੰਕੂ ਦਾ ਕੱਲ੍ਹ ਐਮਪੀ ਬਣਿਆ ਸੀ ਆਪ ਦੇ ਵਿੱਚੋਂ, ਤੁਹਾਡੇ ਕੋਲ ਤਾਂ ਐਸਾ ਬੰਦਾ ਵੀ ਨਹੀਂ ਜਿਹੜਾ ਖੜਾ ਕਰ ਸਕੋ ਕੋਈ ਬਹਿ ਕੇ। ਮੇਰਾ ਕਹਿਣ ਤੋਂ ਭਾਵ ਆ ਵੀ ਮੋਦੀ ਇੱਕ ਝੂਠਾ ਪ੍ਰਚਾਰ ਸੇ ਤਾਂ ਵੀ ਚਾਰ ਸੌ ਤੋਂ ਪਾਰ ਚਾਰ, ਹੁਣ ਹਟ ਗਿਆ ਕਹਿਣੋਂ, ਹੁਣ ਹਟ ਗਿਆ। ਹੁਣ ਤਾਂ ਇਹ ਕਹਿੰਦਾ ਵੀ ਮੈਨੂੰ ਜਿਤਾ ਦਿਓ ਕੋਈ ਨਾ ਕੋਈ, ਜਿਤਾ ਦਿਓ ਬਸ ਬਹਿ ਕੇ।
ਨਹੀਂ, ਹੁਣ ਆਪ ਨਹੀਂ ਕਹਿੰਦਾ, ਉਹਦੇ ਨਾਲ ਦੇ ਕਹਿੰਦੇ।
ਆਪ ਨਾਲ ਦੇ ਕਹਿੰਦੇ ਆ। ਇਸ ਲਈ ਕੋਈ ਐਸੀ ਗੱਲ ਨਹੀਂ ਹੈ, ਮੋਦੀ ਜਾ ਰਿਹਾ ਤੇ ਲਾਜ਼ਮੀ ਇਹ ਦੇਸ਼ ਦੇ ਲੋਕੀ ਜਮਹੂਰੀਅਤ ਨੂੰ ਬਚਾਉਣਗੇ, ਸੰਵਿਧਾਨ ਨੂੰ ਬਚਾਉਣਗੇ ਔਰ ਮੋਦੀ ਨੂੰ ਹਰਾਉਣਗੇ।
ਬਹੁਤ ਸ਼ੁਕਰੀਆ। ਬਿਲਕੁਲ, ਇਹ ਉਹ ਸਾਰੀ ਸਥਿਤੀ ਜਿਹੜੀ ਕੱਲ ਦੇ ਭਾਸ਼ਣ ਤੋਂ ਬਾਅਦ ਖੜੀ ਹੋਈ ਸੀ, ਉਹ ਭਾਸ਼ਣ ਅਸਲ ਦੇ ਵਿੱਚ ਸੀ ਕੀ, ਉਹਨੂੰ ਤੋੜ ਕੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦਾ Postmortem ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਾਸਲਾ ਸਾਹਿਬ ਨੇ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਅਗਲਾ ਕਰਤੱਵ ਦੇਸ਼ ਦਾ ਹੈ, ਫਤਵਾ ਕਿਹਨੂੰ ਦੇਣਾ ਹੈ ਉਹ ਦੇਸ਼ ਦੇ ਹੱਥ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.